ਸਿੱਧਾ ਉਹਨਾਂ ਨੇ ਆਪ ਖਾਧਾ, ਕਿਸੇ ਦਾ ਕੁਛ ਨਹੀਂ ਬਣਾਇਆ। ਆਪਣੇ ਕੋਈ ਪ੍ਰਧਾਨ ਦੇ ਗੱਲਾਂ 'ਚ ਪੈਸੇ ਲੈਂਦੇ ਤੇ।
ਇਹ ਕਹਿੰਦੇ ਵੀ ਅਸੀਂ ਬਣੀਏ ਪ੍ਰਧਾਨ, ਵੀ Sukhbir ਨੂੰ ਲਾ ਲਈ ਥੱਲੇ ਖੂੰਜੇ ਲਾ ਲਈ। ਆਹ ਗੱਲ ਹੋਈ ਬਈ, ਉਹ ਗੱਲ ਕੋਈ।
ਚੰਨੀ ਦਾ ਉਹਦੇ ਵਰਗੇ ਤਾਂ ਬੰਦੇ ਨਹੀਂ ਸਾਡੇ ਉਰੇ ਪੰਜਾਬ ਵਿੱਚ ਹੋਇਆ।
ਕੈਪਟਨ ਨੇ ਕੰਮ ਠੀਕ ਕਰਿਆ, ਉਹ ਮਾੜੇ ਨਹੀਂ ਕਰੇ ਉਹਨੇ।
ਜੇ ਸੁਧਾਰ ਕਰਨਗੇ ਥੋੜ੍ਹਾ ਬਹੁਤਾ, ਐਂ ਤਾਂ ਹੋਊ ਵੀ ਮੌਕਾ ਫਿਰ ਮਿਲੂਗਾ ਹੀ ਜਾਂਦਾ।
ਪ੍ਰੋਗਰਾਮ ਰੌਣਕ ਸੱਥਾਂ ਦੀ ਤਹਿਤ ਅੱਜ ਅਸੀਂ ਪਹੁੰਚੇ ਹਾਂ fatehgarh sahib ਦੇ ਪਿੰਡ ਬਲਾੜੀ ਖੁਰਦ, ਜਿੱਥੇ ਵੱਖ-ਵੱਖ ਲੋਕ ਸੱਥ ਵਿੱਚ ਮੌਜੂਦ ਨੇ। ਗੱਲਬਾਤ ਕਰਾਂਗੇ ਪੰਜਾਬ ਦੇ ਵੱਖ-ਵੱਖ ਮਾਮਲਿਆਂ ਨੂੰ ਲੈ ਕੇ। ਅ, ਕੀ ਨਾਮ ਹੈ ਅੰਕਲ ਜੀ?
ਰਘਬੀਰ ਸਿੰਘ।
ਅੰਕਲ ਜੀ, ਮਾਨ ਸਰਕਾਰ ਨੂੰ ਤਿੰਨ ਸਾਲ ਹੋਣੇ ਵਾਲੇ ਨੇ, ਕਿਵੇਂ ਦੇਖਦੇ ਹੋ, ਕੰਮਕਾਰ ਹੋਏ ਨੇ?
ਹੈ ਠੀਕ ਹੋਇਆ ਜੀ।
ਕੋਈ ਧਿਆਨ ਚ ਹੋਵੇ ਤੁਹਾਡੇ?
ਨਹੀਂ, ਕੋਈ ਧਿਆਨ ਤਾਂ ਹੈ ਨਹੀਂ, ਹੈ ਨਹੀਂ, ਨਹੀਂ ਹੈ ਨਹੀਂ।
ਅੱਛਾ, ਜਿਵੇਂ ਬਿਜਲੀ ਦਿੱਤੀ ਸੀਗੀ ਇਹਨਾਂ ਨੇ, ਉਹਦਾ ਫਾਇਦਾ ਮਿਲ ਰਿਹਾ ਮੁਫਤ ਬਿਜਲੀ?
ਉਹਦਾ ਫਾਇਦਾ ਮਿਲਦਾ ਹੀ ਆ।
ਅੱਛਾ,
ਹੂੰ, ਫਾਇਦਾ ਮਿਲਦਾ।
ਠੀਕ ਹੈ।
ਹੂੰ।
ਤੇ ਇੱਕ ਜਿਵੇਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਆਪਣੀ ਪਾਰਟੀ ਹੈ, ਪੰਥ ਦੀ ਪਾਰਟੀ ਹੈ, ਉਹਨੂੰ ਮਜ਼ਬੂਤ ਕਰੋ sukhbir badal ਕਹਿੰਦੇ, ਤੁਹਾਡੇ ਕੀ ਹਾਲਾਤ ਨੇ ਇੱਥੇ ਪਿੰਡ 'ਚ?
ਸਾਡੇ ਤਾਂ ਕੋਈ ਪਤਾ ਨਹੀਂ, ਇਹਦਾ ਕੋਈ ਪਤਾ ਨਹੀਂ ਕਿੱਧਰ ਕਿੱਧਰ ਫਿਰਦੇ ਆ। ਹਾਂ, ਲੈ ਲੈ ਫਿਰਦੇ ਕੋਈ ਕਿਤੇ ਕੋਈ ਕਿਤੇ।
ਅੱਛਾ, ਅੱਛਾ, ਨਹੀਂ ਤੁਹਾਨੂੰ ਮਤਲਬ ਲੱਗਦਾ ਕੀ ਹੈ, ਜਿਵੇਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਵੀ ਤੁਸੀਂ ਦੇਖੇ ਨੇ, ਪੰਜ ਵਾਰ ਮੁੱਖ ਮੰਤਰੀ ਬਣੇ, sukhbir badal ਅੱਗੇ ਹੁਣ ਅਕਾਲੀ ਦਲ ਨੂੰ ਚਲਾ ਰਹੇ ਨੇ, ਤੇ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਕਿ ਬਾਕੀ ਪਾਰਟੀਆਂ ਠੀਕ ਨੇ?
ਹੂੰ। ਹੋਣਾ ਚਾਹੀਦਾ, ਹੋਣਾ ਚਾਹੀਦਾ ਵੀ ਸਿੱਖਾ ਮੇਰਾ ਸਾਡੀ ਕੌਮ ਆ ਫਿਰ ਉਹ।
ਠੀਕ ਹੈ, ਕਿਵੇਂ ਹੋਊਗਾ ਫਿਰ?
ਕਿਵੇਂ ਹੋਣਾ, ਜਨਤਾ ਨਾਲੇ ਹੋਊ।
ਨਹੀਂ ਦੱਸੋ ਤੁਸੀਂ ਫਿਰ।
ਇਹ ਲੱਗ ਕੇ ਤਾਂ ਹੀ ਤਾਂ ਹੀ ਬਣੂ ਜਰਾ।
ਅੱਛਾ,
ਹੂੰ।
ਜੇ sukhbir badal ਦੁਬਾਰਾ ਫਿਰ ਪ੍ਰਧਾਨ ਬਣਦੇ ਨੇ ਫਿਰ ਠੀਕ ਹੈ ਕਿ ਕੋਈ ਹੋਰ ਬਣਨਾ ਚਾਹੀਦਾ?
ਨਹੀਂ, ਠੀਕ ਆ, ਠੀਕ ਆ, ਹੂੰ।
ਉਹੀ ਠੀਕ ਹੈ। ਠੀਕ ਹੈ। ਬੀਬੀ ਹੁਣੀ ਰੌਲਾ ਪਾ ਰਹੇ ਨੇ, ਕਹਿੰਦੇ ਵੀ ਅਹ, sukhbir badal ਠੀਕ ਨਹੀਂ ਪ੍ਰਧਾਨਗੀ, ਚੰਦੂ ਮਾਜਰਾ ਵੀ ਕਹਿ ਰਹੇ ਨੇ।
ਨਹੀਂ ਨਹੀਂ, ਉਹ ਤਾਂ ਇਹਨਾਂ ਵਿਚਾਰੇ ਉਹਨੇ ਲਵਾਈਆਂ ਪੈਨਸ਼ਨਾਂ ਪੁਨਸ਼ਨਾਂ ਜੀਆਂ ਪਿੱਛੇ।
ਅੱਛਾ।
ਹੂੰ।
ਅੱਛਾ, ਜਦੋਂ ਪ੍ਰਕਾਸ਼ ਬਾਦਲ ਮੁੱਖ ਮੰਤਰੀ ਸੀ ਕੰਮ ਵਧੀਆ ਹੋਏ ਨੇ ਉਦੋਂ? ਕੋਈ ਧਿਆਨ ਚ ਹੋਵੇ ਤੁਹਾਡੇ?
ਵਧੀਆ ਹੋਏ ਪੂਰੇ ਨੇ, ਪੂਰੇ ਹੋਏ ਕੰਮ।
ਕੰਮ ਪੂਰੇ ਹੋਏ,
ਕੋਈ ਧਿਆਨ ਚ ਦੱਸੋ।
ਨਹੀਂ ਹੋਏ ਪੂਰੇ ਵਧੀਆ।
ਕਿਸਾਨਾਂ ਲਈ ਕੁਛ ਕੀਤਾ?
ਹੈ?
ਕਿਸਾਨਾਂ ਲਈ ਕੁਛ ਕੀਤਾ?
ਬਿੱਲ ਮਾਫ ਕਰਿਆ?
ਕਿਸਾਨਾਂ ਲਈ ਵਾ- ਬਿੱਲ ਮਾਫ ਕਰਤੇ ਵੀ ਬਿਜਲੀ ਦੇ।
ਅੱਛਾ,
ਹੂੰ, ਮੋਟਰ ਫਰੀ ਚੱਲਦੀਆਂ।
ਪਿੰਡਾਂ ਨੂੰ।
ਠੀਕ ਹੈ।
ਹੂੰ।
ਹੁਣ ਮਤਲਬ ਵਧੀਆ ਚੱਲ ਰਿਹਾ bhagwantmann ਦੀ ਹਾਜ਼ਰੀ 'ਚ?
ਹੁਣ ਤਾਂ ਇਹੋ ਜਿਹੀ ਆ ਚੱਲਦਾ, ਹੁਣ ਤਾਂ ਸਤਨਾਮਾ ਹੁਣ ਤਾਂ ਹੈ ਵੀ।
ਅੱਛਾ, ਨਹੀਂ ਗਰਾਂਟਾ ਗਰੂੰਟਾ ਕੋਈ ਕੰਮ ਕਾਰ ਕਰਿਆ ਪੰਚਾਇਤ ਨੇ?
ਗਰਾਂਟਾਂ ਗੁੰਡਾ ਨਹੀਂ ਇਹ ਪਿੰਡ ਚ ਘੱਟ
ਨਹੀਂ, ਕੋਈ ਕੰਮ ਨਹੀਂ ਕਰਿਆ ਐਤਕੀ ਤਾਂ ਕੋਈ ਨਹੀਂ, ਐਤਕੀ ਤਾਂ ਆਈ ਨਹੀਂ ਗ੍ਰਾਂਟ।
ਗ੍ਰਾਂਟ ਦਾ।
ਅੱਛਾ।
ਹੂੰ।
ਅੰਕਲ ਜੀ, ਕੀ ਦੱਸੋ ਵੀ ਪੰਜਾਬ 'ਚ ਨਸ਼ਾ ਬਹੁਤ ਵੱਧ ਰਿਹਾ ਹੈ, ਕਈ ਕਹਿੰਦੇ ਵੀ ਜੇ ਪੋਸਤ ਦੀ ਖੇਤੀ ਹੋਵੇ ਭੁੱਕੀ ਫੀਮ ਦੀ ਫਿਰ ਠੀਕ ਹੈ।
ਉਹਦਾ ਫਾਇਦਾ, ਉਹਦਾ ਚੰਗਾ। ਕਿਹੜੇ ਹੁਣ ਵਿਚਾਰੇ ਆ ਚਿੱਟਾ ਚੁੱਟਾ ਖਾਂਦੇ ਪੀਂਦੇ, ਉਹ ਖਾ ਲਿਆ ਕਰਨਗੇ ਕੁੜੀਓ।
ਅੱਛਾ।
ਹੂੰ।
ਉਹਦਾ ਕੋਈ ਨੁਕਸਾਨ ਹੈਗਾ?
ਨਹੀਂ ਨਹੀਂ ਕਾਹਦਾ, ਉਹਦਾ ਕੰਮ ਕਰਨਗੇ ਖਾ ਕੇ।
ਅੱਛਾ, ਪੁਰਾਣੇ ਬਜ਼ੁਰਗ ਖਾਂਦੇ ਸੀਗੇ?
ਖਾਂਦੇ ਤੇ ਅੱਗੇ, ਹੋਰ ਹੁਣ ਵੀ ਉਹ ਖਾਣੇ ਹੁਣ ਮਿਲਦੇ ਆ ਬਜਾਏ ਚੋਰੀ ਤੇ ਖਾਂਦੇ ਆ ਕਿ ਨਹੀਂ ਮਿਲਦੇ, ਚੋ- ਖਾਂਦੇ ਚੋਰੀ ਤੇ ਖਾਂਦੇ, ਹੋਰ ਕੀ ਮਿਲਦੇ ਆ।
ਕਰਦੇ ਪੈਂਦੇ ਨੇ ਅੱਗੋਂ।
ਹਾਂ, ਉਹ ਫਿਰ ਉਹਨਾਂ ਨੂੰ ਵੜਦਾ ਲਗਾ ਤੇ ਗਾਂ।
ਠੀਕ ਹੈ, ਠੀਕ ਹੈ।
ਘੱਟ ਵੱਧ ਕਰਦਾ ਉਹਨੂੰ ਰੇਟ ਪ- ਮਿਲਦਾ ਜਾਂਦੀ ਉਹ ਹਰਦਾ ਇਹਨੇ ਖਾਣੀ ਆ ਉਹ ਤਾਂ ਖਾਣੀ ਆ।
ਠੀਕ ਹੈ।
ਚਿੱਟੇ ਨਾਲ ਤਾਂ ਬਚਣਗੇ ਨਹੀਂ ਕਿ ਚਿੱਟਾ ਚੁੱਟਾ ਪੀਂਦੇ ਆ, ਹੋਰ ਖਾਂਦੇ ਆ ਨਸ਼ੇ ਪਤੇ।
ਠੀਕ ਹੈ।
ਉਹਨਾਂ ਨੂੰ ਤਾਂ ਫਾਇਦਾ ਹੀ ਆ, ਕੰਮ ਤਾਂ ਕਰਦੇ ਆ ਪੂਰਾ ਨਾ।
ਠੀਕ ਹੈ ਭਾਈ, ਤੁਹਾਡਾ ਕੋਈ ਚੱਕਰ ਨਹੀਂ, ਨਾ- ਨਾਮ ਦੱਸੋ।
ਲਖਵੀਰ ਸਿੰਘ ਹੈ ਜੀ।
ਠੀਕ ਹੈ ਭਾਜੀ, ਵੀ ਜਿਵੇਂ ਤਿੰਨ ਸਾਲ ਹੋ ਗਏ Mann ਸਰਕਾਰ ਨੂੰ, ਤੁਸੀਂ ਕਿਵੇਂ ਦੇਖਦੇ ਹੋ ਆਲੇ ਦੁਆਲੇ ਵੀ ਕੰਮ ਚ?
ਫਰਕ ਤਾਂ ਹੈਗਾ ਯਾਰ, ਹੁਣ ਸਕੂਲਾਂ ਸਕਾਲਾਂ 'ਚ ਫਰਕ ਪੈ ਗਿਆ, ਜਿਵੇਂ ਆਹ ਡਿਸਪੈਂਸਰੀ ਹੋ ਗਈਆਂ, ਇਹ ਚੀਜ਼ 'ਚ ਫਰਕ ਤਾਂ ਪਿਆ ਯਾਰ, ਇਹੋ ਜਿਹੀ ਗੱਲ ਤਾਂ ਨਹੀਂ ਹੈਗੀ। ਹੁਣ ਫਿਰ ਐਂ ਸਰਕਲ ਵੀ ਕਿੰਨੇ ਸਾਲ ਦਾ ਹਿੱਲਿਆ ਪਤੀ, ਹੌਲੀ ਹੌਲੀ ਕੰਮ ਗੱਡੀ ਜਿਵੇਂ ਹੈ ਤਾਂ ਇੱਕ ਲੱਖ ਦਾ ਲਾਈਨ 'ਤੇ ਚੜ੍ਹਦੀ ਨਹੀਂ ਹੁੰਦੀ, ਹੌਲੀ ਹੌਲੀ ਚੜ੍ਹਦੀ ਹੁੰਦੀ ਹੈ ਨਾ, ਉਹ ਟਾਈਮ ਤਾਂ ਲੱਗੂ। ਇਹਦਾ ਫਰਕ ਤਾਂ ਹੈਗਾ ਯਾਰ ਪਹਿਲਾਂ ਨਾਲੋਂ ਵੀ, ਜਿਵੇਂ ਹੁਣ ਪਹਿਲਾਂ ਹਸਪੀਟਲਾਂ 'ਚ ਪੁੱਛਣ ਦੀ ਹੁੰਦੀ, ਥਾਣੇ 'ਚ ਪੁੱਛਦਾ ਨਹੀਂ ਹੁੰਦਾ। ਚਲੋ ਗਰੀਬ ਜਨਤਾ ਨੂੰ ਫਿਰ ਵੀ ਫਰਕ ਤਾਂ ਪਿਆ ਇਹ ਚੀਜ਼ ਦਾ।
ਨਹੀਂ, ਹੁਣ ਜਿਵੇਂ ਸਰਕਾਰੀ ਦਫ਼ਤਰਾਂ 'ਚ ਵੀ ਜਾਂਦੇ ਹੋ, ਪੈਸੇ ਪੂਸੇ ਮੰਗਦੇ ਨੇ ਕਿ ਨਹੀਂ ਮੰਗਦੇ?
ਨਹੀਂ ਵੈਸੇ ਚਲੋ ਆਪਣਾ ਤਾਂ ਇਹ ਕਦੇ ਜਾਂਦੇ ਨਹੀਂ ਹੈਗੇ।
ਠੀਕ ਹੈ।
ਚੱਲਦਾ ਤਾਂ ਹੈਗੀ ਹੈ, ਸਾਰਾ ਕੁਝ ਚੱਲੀ ਜਾਂਦਾ। ਹੁਣ ਐ ਤਾਂ ਹੈ ਨਹੀਂ ਵਿਚਾਰਾ ਵੀ ਹੁਣ ਜਿਵੇਂ fatehgarh sahib ਆ ਗਏ, ਇੱਥੇ ਭਗਵੰਤ Mann ਤਾਂ ਬੈਠਣ ਨਹੀਂ ਲੱਗਿਆ ਕੁਰਸੀ ਡਾਹ ਕੇ। ਉਹ ਤਾਂ ਹੁਣ ਸਾਰਿਆਂ ਨੂੰ ਜ਼ਿੰਮੇਵਾਰੀ ਸਮਝਣੀ ਚਾਹੀਦੀ ਯਾਰ, ਥਾਣਿਆਂ ਨੂੰ ਥਾਣੇ ਦੀ, ਹਸਪੀਟਲ ਹਸਪੀਟਲਾਂ ਨੂੰ, ਜਿਵੇਂ ਕਹਦੇ ਵੀ ਸਾਰਿਆਂ ਨੂੰ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ। ਹੁਣ ਜਿਵੇਂ ਘਰੇ ਆਪਣਾ ਇਕੱਲਾ ਬੰਦਾ ਘਰ ਚਲਾ ਨਹੀਂ ਸਕਦਾ, ਚਲਾਉਣਗੇ ਸਾਰਾ ਪਰਿਵਾਰ ਏ। ਜੇ ਇੱਕ ਹੀ ਬੰਦਾ ਵਿੱਚ ਮਾੜਾ ਹੋਵੇ ਪਰਿਵਾਰ ਦੇ ਵਿੱਚ, ਸਾਰਾ ਪਰਿਵਾਰ ਹਿੱਲ ਜਾਂਦਾ ਉਹਦਾ ਫੇਰ ਯਾਰ ਐਡੀ ਬੜੀ ਗੱਲ ਆ ਇਹ ਤਾਂ ਗੱਲ।
ਅੱਗੇ ਫਿਰ ਹੋਰ ਟੈ- ਜਿਵੇਂ ਮੰਨ ਲਓ ਤਿੰਨ ਸਾਲ ਹੋ ਗਏ, ਦੋ ਸਾਲ ਰਹਿ ਗਏ, ਉਸ ਤੋਂ ਬਾਅਦ ਅੱਗੇ ਫਿਰ ਚਾਹੀਦਾ ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਸਮਾਂ?
ਜੇ ਹੁਣ ਜੇ ਸੁਧਾਰ ਕਰਨਗੇ ਥੋੜਾ ਬਹੁਤਾ, ਐਂ ਤਾਂ ਹੋਊਗਾ ਹੀ, ਮੌਕਾ ਤਾਂ ਫਿਰ ਮਿਲੂਗਾ ਹੀ ਜਾਂਦਾ ਜੀ, ਠੀਕ ਨਹੀਂ ਗੱਲ? ਫਰਕ ਤਾਂ ਹੈਗਾ ਯਾਰ, ਇਹੋ ਜਿਹੀ ਗੱਲ ਤਾਂ ਨਹੀਂ, ਹੁਣ ਤੁਹਾਨੂੰ ਪਤਾ ਹੀ ਹੈ ਬਾਕੀ ਤਾਂ।
ਸ਼੍ਰੋਮਣੀ ਅਕਾਲੀ ਦਲ ਦਾ ਦੱਸੋ ਵੀ ਜੋ ਹਾਲਾਤ ਬਣੇ ਹੋਏ ਨੇ, ਉਹ ਬ- ਫਿਰ ਲੜਾਈ ਪਈ ਹੋਈ ਆ ਉਹਨਾਂ ਦੇ ਅੰਦਰ ਵੀ, ਕਹਿੰਦੇ sukhbir badal ਪ੍ਰਧਾਨ ਨਾ ਬਣਨ। ਤੁਸੀਂ ਕੀ ਚਾਹੁੰਦੇ ਹੋ pinda de lok ਵੀ Sukhbir ਠੀਕ ਹੈ?
ਆਪਾਂ ਨੂੰ ਇਹ ਚੀਜ਼ ਤੱਕ ਮਤਲਬ ਨਹੀਂ ਹੈਗਾ ਵੀ ਕੋਈ ਪ੍ਰਧਾਨ ਬਣੇ ਜਾਂ ਨਾ ਬਣੇ, ਬਾਕੀ ਪਰਿਵਾਰ ਚਲਾਉਣਾ ਤਾਂ ਮਿਹਨਤ ਕਰਕੇ ਚੱਲਣਾ ਹੈ।
ਅੱਛਾ।
ਇਹ ਸਰਕਾਰਾਂ ਦੇ ਸਿਰ ਤੇ ਚੱਲਣਾ ਨਹੀਂ।
ਠੀਕ ਹੈ।
ਕਿ ਗਲਤ ਗੱਲ ਹੈ ਜੀ?
ਹਾਂ, ਸਹੀ ਗੱਲ ਹੈ।
ਇਹਦਾ ਆਪਾਂ ਦਾ ਮਿਹਨਤ ਤੱਕ ਮਤਲਬ ਆ, ਬਸ ਮਿਹਨਤ ਕਰੋ, ਆਪਣਾ ਪਰਿਵਾਰ ਜਿਵੇਂ ਚਲਾਉਣਾ ਉਹ ਚਲਾ ਸਕਦੇ ਆ।
ਮਤਲਬ ਜਿਵੇਂ ਤੂੰ ਆਮ ਲੋਕ ਨੇ, ਉਹ ਫਿਰ ਲੀਡਰਾਂ ਤੇ ਵਿਸ਼ਵਾਸ ਘੱਟ ਕਰਦੇ ਨੇ ਉਹਨਾਂ ਨਾ।
ਆ, ਵਿਸ਼ਵਾਸ ਕਰਨ ਦੀ ਲੋੜ ਹੀ ਨਹੀਂ ਹੈਗੀ ਯਾਰ। ਹੁਣ ਜਿਵੇਂ ਕਹਿੰਦੇ ਧਰਨੇ ਲਾਉਣੇ, ਉਹ ਵੀ ਗਲਤ ਗੱਲ ਆ। ਮੈਂ ਤਾਂ ਕਹਿੰਦਾ ਮਿਹਨਤ ਕਰੋ, ਧਰਨੇ ਲਾਉਣ ਦੀ ਲੋੜ ਨਹੀਂ, ਕਿਸੇ ਮੂਹਰੇ ਹੱਥ ਅੱਡਣ ਦੀ ਲੋੜ ਹੀ ਨਹੀਂ।
ਜਿਵੇਂ ਡੱਲੇਵਾਲ ਹੁਣੀ ਬੈਠੇ ਨੇ, ਕਹਿੰਦੇ ਮੈਂ ਲੋਕਾਂ ਕਰਕੇ ਬੈਠਾ।
ਉਹ ਯਾਰ ਲੋਕਾਂ ਨੂੰ ਸਿੱਧੇ ਪਾਸੇ ਤੋਰ ਦੇਣ, ਲੋਕ ਬੈਠਣ ਦੀ ਲੋੜ ਹੀ ਨਹੀਂ ਹੈਗੀ ਯਾਰ। ਜੇ ਹੁਣ ਲੋਕਾਂ ਨੂੰ ਸਿੱਧਾ ਮਿਹਨਤ ਕਰੋ, ਮੈਂ ਮਿਹਨਤ ਕਰੋ, ਭੈਣ ਚੋ ਉਹ ਕਰਨ ਫਿਰੇ ਕਿਆ ਸਾਰਾ ਕੁਝ ਹੋ ਸਕਦਾ।
ਅੱਛਾ।
ਹਾਂ।
ਮਤਲਬ ਕਿਸਾਨਾਂ ਦੀਆਂ ਮੰਗਾਂ ਜਿਵੇਂ ਕਹਿੰਦੇ ਨੇ, ਉਹ ਵੈਸੇ ਹੀ ਬੈਠੇ ਨੇ ਉਹ?
ਨਹੀਂ ਬੈਠੇ ਆ ਵੈਸੇ ਨਹੀਂ, ਚਲੋ ਉਹ ਤਾਂ ਉਹ ਜਿਵੇਂ ਹੁਣ ਰੇਟ ਰੂਟ ਮਿਲਣਾ ਚਾਹੀਦਾ, ਜਿਵੇਂ ਮੰਨਦਾ ਉਹ ਵੀ ਚਾਹੀਦਾ ਉਹਨਾਂ ਨੂੰ, ਥੋੜ੍ਹੀਆਂ ਸਹੂਲਤਾਂ ਵੀ ਚਾਹੀਦੀਆਂ। ਜੇ ਹੁਣ ਜਿਹੜਾ ਸ਼ਰੇਆਮ ਧੱਕਾ ਆਉਣਾ ਉਹ ਬੰਦ ਹੋਵੇ ਧੱਕਾ ਆਉਣਾ, ਵੀ ਥੋੜ੍ਹਾ ਬਹੁਤਾ ਕੰਮ ਢੰਗ
ਪਰ ਕੇ- ਕੇਂਦਰ ਸਰਕਾਰ ਸੁਣ ਨਹੀਂ ਰਹੀ ਗੱਲ। ਉਹ ਕਹਿੰਦੇ ਵੀ ਪਹਿਲਾਂ ਵੀ ਕਿਸਾਨ ਉੱਥੇ ਦਿੱਲੀ ਆਏ ਸੀਗੇ, ਹੁਣ ਫੇਰ ਉੱਧਰ ਨੂੰ ਬਹਿ ਗਏ ਜਾ ਕੇ, ਪਰ ਕੇਂਦਰ ਗੱਲ ਨਹੀਂ ਸੁਣ ਰਹੀ। ਲੱਗਦਾ ਵੀ ਅਸਰ ਪਊਗਾ ਕੋਈ ਮਾੜਾ ਮੋਟਾ?
ਯਾਰ। ਆਪਾਂ ਇੰਨੀ ਟੈਨਸ਼ਨ ਹੁੰਦੀ ਵੀ ਆਪਾਂ ਘਰੇ ਨਹੀਂ ਆਉਂਦੇ ਉਹਦਾ ਤੇਰੇ ਸਿੱਧੀ ਗੱਲ, ਆਪਾਂ ਤਾਂ ਆਪਣੀ ਮਿਹਨਤ ਦਾ ਮਤਲਬ ਆ ਯਾਰ।
ਚਲ ਚਲ ਐਂ ਦੱਸ ਦਿਓ ਵੀ ਪੋਸਤ ਦੀ ਖੇਤੀ ਹੈ ਜਿਹੜੀ ਸਾਰੇ ਲੋਕ ਮੰਗ ਚੁੱਕ ਰਹੇ ਨੇ, ਤੁਹਾਨੂੰ ਕੀ ਲੱਗਦਾ ਵੀ ਕਈ ਕਹਿੰਦੇ ਨੇ ਵੀ ਜੇ ਪੋਸਤ ਦੀ ਖੇਤੀ ਹੋ ਗਈ ਲੋਕ ਇੱਧਰ ਨੂੰ ਲੱਗ ਜਾਣਗੇ, ਪਰ ਇਹ ਸਹੀ ਹੈ ਕਿ ਗਲਤ ਹੈ?
ਪਤਾ ਕਿਆ ਹੈ, ਹੁਣ ਜਿਹੜਾ ਨਸ਼ਾ ਕਰਦਾ ਉਹਨੂੰ ਹੋਊਗਾ। ਆਪਾਂ ਤਾਂ ਨਾ ਜਰਦਾ ਨਾ ਬੀੜੀ ਕੁਛ ਨਹੀਂ ਖਾਂਦੇ ਪੀਂਦੇ, ਆਪਾਂ ਤਾਂ ਜੀ ਤੱਕ ਮਤਲਬ ਹੀ ਨਹੀਂ।
ਅੱਛਾ, ਠੀਕ ਹੈ।
ਆਪਾਂ ਕਿਵੇਂ ਕਹਿੰਦੇ ਚਾਹੀਦੀ ਆਹ ਖੇਤੀ ਚਾਹੀਦੀ, ਆਹ ਖੇਤੀ ਚਾਹੀਦੀ ਆ, ਨਾ ਕਦੇ ਜਰਦਾ ਨਾ ਕੋਈ ਬੀੜੀ ਕੋਈ ਚੀਜ਼ ਟੱਚ ਨਹੀਂ।
ਮੈਂ ਤੁਸੀਂ ਕੁਛ ਨਹੀਂ ਕਰਿਆ?
ਕੰਪਾਈਨ 'ਤੇ ਜਾਂਦਾ ਮੈਂ, ਹੋਰ ਮੈਂ ਨਹੀਂ ਕਰਦਾ।
ਅੱਛਾ,
ਛੋਟਾ ਜਿਹਾ ਪੰਜਵੀਂ ਛੱਡ ਕੇ ਮਸ਼ੀਨ ਪਰ ਲੰਘ ਗਿਆ ਤਾਂ ਜਰਦਾ ਅੱਜ ਤੱਕ ਟੱਚ ਨਹੀਂ ਕਰਿਆ।
ਠੀਕ ਹੈ,
ਪੈਗ ਸ਼ੈਗ ਲਾਈਦਾ, ਉਹ ਸ਼ੌਂਕ ਨਾਲ ਲਾਈਦਾ ਕਦੇ ਕਦੇ।
ਠੀਕ ਹੈ,
ਹੂੰ ਆਪਾਂ ਕਿਵੇਂ ਕਹਦੇ ਭੁੱਕੀ ਚਾਹੀਦੀ ਸਾਨੂੰ, ਫੀਮ ਚਾਹੀਦੀ ਆ, ਕੁਛ ਵੀ ਚਾਹੀਦਾ ਆਪਾਂ ਨੂੰ, ਜੇ ਚਾਹੀਦਾ ਨਹੀਂ ਕੁਛ, ਆਪਾਂ ਕਿਵੇਂ ਕਹਦੇ ਸਾਨੂੰ ਆਹ ਚੀਜ਼ ਚਾਹੀਦੀ ਆ।
ਠੀਕ ਹੈ। ਨਹੀਂ ਤਾਂ ਡਰਾਈਵਰਾਂ ਨੂੰ ਨਾ ਵੀ ਬਦਨਾਮ ਕਰਿਆ ਇੱਕ ਤਰੀਕੇ ਨਾਲ ਹਨਾ, ਵੀ ਕਹਿੰਦੇ ਵੀ ਭੁੱਕੀ ਫੀਮ ਤੋਂ ਬਿਨਾਂ ਕੰਬਾਈਨ, ਟਰੱਕ, ਕੁਝ ਵੀ ਹੈਵੀ ਵਹੀਕਲ ਨਹੀਂ ਚਲਾ ਸਕਦੇ।
ਨਾਲੇ ਚਾਰ ਪੰਜ ਦਿਨ ਹੋਏ ਮੈਨੂੰ ਆਏ ਨੂੰ, ਮੈਂ ਕਰਨਾਟਕਾ ਤੋਂ ਆਇਆ, ਹਜ਼ੂਰ ਸਾਹਿਬ ਤੋਂ ਅੱਗੇ ਪੰਜ ਸੌ ਕਿਲੋਮੀਟਰ 'ਤੇ।
ਅੱਛਾ, ਠੀਕ ਹੈ।
ਹਾਂ, ਨਾ ਕਦੇ ਜਰਦਾ ਚਾਹੇ ਤਲਾਸ਼ੀ ਲੈ ਸਕਦੇ ਨਾ ਜਰਦਾ ਹੈਂ।
ਫਿਰ ਮਤਲਬ ਕਿਵੇਂ ਚਲਾਉਂਦੇ ਹੋ ਤੁਸੀਂ?
ਉਹ ਯਾਰ ਸ਼ੌਂਕ ਆ ਵੀਰ, ਪੈਸਾ ਦਿਖਦਾ ਸ਼ੌਂਕ ਆਪਾਂ ਨੂੰ, ਸ਼ੌਂਕ ਨਾਲ ਕੋਈ ਮਰਜ਼ੀ ਸ਼ੌਂਕ ਨਾਲ ਕੰਮ ਹੁੰਦੇ ਆ।
ਕਿ ਵਹਿਮ ਬਣਾਇਆ ਹੋਇਆ? ਅੱਛਾ, ਠੀਕ ਹੈ।
ਹੁਣ ਤੁਸੀਂ ਫਿਰਦੇ ਠੰਡ 'ਚ ਕਾਹਦੇ ਨਾਲ ਫਿਰਦੇ? ਸ਼ੌਂਕ ਆ ਇੱਕ ਵੀ ਆਪਾਂ ਤਰੱਕੀ ਕਰਨੀ, ਕੰਮ ਵਧਣ ਅੱਗੇ, ਠੀਕ ਆ।
ਹਾਂਜੀ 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 ਹਾਂਜੀ,
ਹੂੰ ਛੋਟੇ ਹੁੰਦੇ ਸਾਡੇ ਡੈਡੀ ਦੀ ਡੈਥ ਹੋ ਗਈ ਸੀ, ਸਾਰਾ ਕੁਝ ਬਣਾਇਆ ਜੀ, ਗੱਲ ਕੋਈ ਨਹੀਂ ਹੈਗੀ।
ਠੀਕ ਹੈ।
ਜਿਵੇਂ ਜਗ੍ਹਾ ਵੀ ਲੱਤੀ ਆ, ਪਲਾਟ ਵੀ ਲੱਤੇ ਵੇ ਆ। ਹੂੰ ਮਿਹਨਤ ਕਰੀਏ, ਸ਼ੌਂਕ ਆ, ਮਨ 'ਚ ਸ਼ੌਂਕ ਰੱਖਿਆ ਵਾ।
ਮਤਲਬ ਬੱਚਿਆਂ ਨੂੰ ਵੀ ਛੱਡ ਜਾਂਦੇ ਹੋ ਕਈ ਘਰ, ਹੈ ਨਾ?
ਹੁਣ ਦੋ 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 ਮਹੀਨੇ ਘਰ ਨਹੀਂ ਆਉਂਦੇ ਯਾਰ।
ਠੀਕ ਹੈ,
ਹਾਂ, ਸ਼ੌਂਕ ਆ, ਮਨ 'ਚ ਸ਼ੌਂਕ ਰੱਖਣਾ ਪੈਂਦਾ ਜੇ ਅੱਗੇ ਵਧਣਾ ਆਪਾਂ ਨੇ, ਕਿ ਗਲਤ ਗੱਲ ਆ ਜੀ?
ਹੂੰ, ਸਹੀ ਗੱਲ ਹੈ।
ਹੂੰ ਜੇ ਹੁਣ ਆਪਾਂ ਉੱਠ ਕੇ ਤਾਂ ਭੈਣ ਚੋ ਚਾਹ ਨਹੀਂ ਪੀਣੀ, ਲਿਆਓ ਮਿੰਜੇ ਪਰ ਸਾਰਾ ਕੁਝ, ਅੱਗੇ ਕਿਆ ਵਧੂਗੇ? ਹੂੰ ਮੈਂ ਤਾਂ ਕਹਿੰਦਾ ਸਰਕਾਰਾਂ ਪਤਾ ਗਲਤ ਦੋ ਬਣਾਉਣੇ ਆ, ਸਰਕਾਰ ਐਂ ਕਰਨਾ ਐਂ ਕਰੋ, ਮਿਹਨਤ ਕਰੋ ਜਾਂ ਸਾਰਾ ਕੁਝ ਮਿਲਦਾ ਫਿਰ।
ਫਿਰ ਜਿਵੇਂ ਤੁਹਾਡੀ ਗੱਲਬਾਤ ਕਰ ਰਹੇ ਹੋ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਨੌਜਵਾਨ ਕੰਮ ਕਰਦੇ ਨਹੀਂ ਕਿ ਕਹਿੰਦੇ ਨੇ ਵੀ ਹੈ ਹੀ ਨਹੀਂ?
ਯਾਰ ਹੁਣ ਕਿਉਂ ਨਹੀਂ, ਕਿਆ ਕਿਆ ਨਹੀਂ ਹੈਗਾ ਅੱਜ ਕੱਲ੍ਹ ਦੁਨੀਆ 'ਚ। ਹੂੰ ਕਿਆ ਹੈ ਨਹੀਂ ਕੁਛ, ਸਾਰਾ ਕੁਛ ਆ, ਮਿਹਨਤ ਕਰੋ ਸਾਰਾ ਕੁਛ ਮਿਲਦਾ ਯਾਰ।
ਕਰਨਾ ਨਹੀਂ ਚਾਹੁੰਦੇ ਫਿਰ ਨੌਜਵਾਨ।
ਮਾਂ ਬਾਈ ਕੁਛ ਹੋਰ ਕਿਆ। ਹੂੰ ਹੁਣ ਮਿਹਨਤ ਕਰਦੇ ਆ, ਸੀਜ਼ਨ ਲਾਉਣਾ, ਮੈਂ ਕਹਿੰਦਾ ਰੁਪਈਆ ਦਸ ਪੰਦਰਾਂ ਵੀਹ ਹਜ਼ਾਰ ਜੇਬ 'ਚ ਰਹਿੰਦਾ ਹਰ ਵੇਲੇ, ਨਾਲੇ ਦਿਹਾੜੀਦਾਰ ਬੰਦੇ ਆ।
ਠੀਕ ਹੈ, thank you.
ਹੂੰ ਨਹੀਂ ਯਕੀਨ ਤੈਨੂੰ ਮੈਂ ਪਲਾਟ ਦਿਖਾ ਦੇਣਾ, ਭੈਣ ਪਿਆ ਜਗ੍ਹਾ ਲੱਤੀ ਵੀ ਦਿਖਾ ਦੇਣਾ। ਚਾ ਅਸੀਂ ਇਕੱਠੇ ਆ, ਚਾਰ ਭਾਈ, ਇੱਕ ਦਾਰੂ ਪੀਂਦਾ ਅੱਡ ਕਰਤਾ, ਤਿੰਨ ਭਾਈ, ਇੱਕ ਭਰਾ ਬੈਠਾ, ਤਿੰਨ ਇਕੱਠੇ ਆ ਅਸੀਂ ਹੁਣ ਵੀ ਮਾਤਾ ਦੇ ਨਾਲ, ਇੱਕ ਚੁੱਲ੍ਹੇ ਰੋਟੀ ਪੱਕਦੀ ਆ। ਕਿਵੇਂ ਤਰੱਕੀ ਮਿਲੂਗੀ? ਵਿਆਹ ਬਾਅਦ 'ਚ ਉਹਨੇ ਪਹਿਲਾਂ ਅੱਡ ਹੋਣ ਤੱਕ ਮਤਲਬ ਰੱਖਦੇ ਆ। ਹੁਣ ਜਿੱਥੇ ਇੱਕ ਚੀਜ਼ ਨਾਲ ਥਾਂ ਨਾ ਕਿਤੇ ਚਾਰ ਚਾਰ ਚੀਜ਼ਾਂ ਬਣ ਗਈਆਂ, ਉਹ ਖਰਚਾ ਵਧੂਗਾ ਹੀ ਕਿ ਘਟੂਗਾ ਜੀ?
ਵੱਡੀ ਗੱਲ ਹੈ ਸਰ, ਮਤਲਬ ਪੂਰਾ ਪਰਿਵਾਰ ਇਕੱਠਾ ਅੱਜ ਦੇ ਸਮੇਂ 'ਚ ਵੀ।
ਹੂੰ ਇਕੱਠਾ ਅੱਜ ਇਕੱਠਾ ਹੁਣ ਵੀ, ਹਾਂਜੀ, ਤਿੰਨ ਚਾਰ ਭਾਈ, ਇੱਕ ਅੱਡ ਆ, ਤਿੰਨ ਅਸੀਂ ਇਕੱਠੇ ਹੁਣ ਵੀ।
ਅੱਛਾ, ਠੀਕ ਹੈ, ਧੰਨਵਾਦ।
ਹੂੰ ਇੱਕ ਚੁੱਲ੍ਹੇ ਰੋਟੀ ਪੱਕਦੀ ਆ, ਕਿਉਂ ਨਹੀਂ ਤਰੱਕੀ ਮਿਲੂਗੀ ਯਾਰ?
ਠੀਕ ਹੈ,
ਹੁਣ ਅਸੀਂ ਲੰਘ ਜਾ, ਮੈਂ ਦੋ ਦੋ ਮਹੀਨੇ ਬਾਹਰ ਲਾ ਕੇ ਆਉਣਾ, ਮੈਨੂੰ ਪਿੱਛੇ ਟੈਨਸ਼ਨ ਨਹੀਂ ਹੈਗੀ, ਪਿੱਛੇ ਹੈਗੇ ਆ ਸਾਂਭਣ ਵਾਲੇ। ਹੂੰ ਇਹ ਬਹੁਤ ਕੁਛ ਐ ਨਹੀਂ ਹੈਗਾ ਇਕੱਲੀਆਂ ਸਰਕਾਰਾਂ ਕੋਲ ਵੀ ਨਹੀਂ ਹੁੰਦਾ, ਆਪਣਾ ਆਪ ਵੀ ਲੜਾਈ ਲੜਨੀ ਪੈਂਦੀ ਆ ਥੋੜ੍ਹੀ ਬਹੁਤੀ। ਠੀਕ ਨਹੀਂ ਗੱਲ? ਠੀਕ ਆ ਜੀ, ਓਕੇ।
ਬਾਬਾ ਜੀ ਕੀ ਨਾਮ ਹੈ?
ਹਾਂਜੀ, ਜਸਪਾਲ ਸਿੰਘ ਆ ਜੀ।
ਕੀ ਨਾਮ ਹੈ? ਠੀਕ ਹੈ ਬਾਬਾ ਜੀ, ਜੋ ਪੰਜਾਬ ਦੇ ਹਾਲਾਤ ਨੇ ਇਸ ਵਕਤ ਕਿਵੇਂ ਦੇਖਦੇ ਹੋ? ਵਧੀਆ ਚੱਲ ਰਿਹਾ ਸਾਰਾ ਕੁਝ?
ਹਾਲ ਤੱਕ ਠੀਕ, ਹਾਲ ਦੀ ਘੜੀ ਠੀਕ ਚੱਲ ਰਿਹਾ, ਕੱਲ੍ਹ ਨੂੰ ਕਹਿ ਨਹੀਂ ਸਕਦੇ।
ਅੱਛਾ, bhagwantmann ਕਿਵੇਂ ਲੱਗਿਆ?
ਹਾਂਜੀ,
ਪਹਿਲਾਂ ਮੁੱਖ ਮੰਤਰੀ ਵੀ ਦੇਖੇ, bhagwantmann ਕਿਵੇਂ ਲੱਗਿਆ?
bhagwantmann ਠੀਕ ਹੈ। bhagwantmann ਦੇ ਹੁੰਦੇ ਲਾਈਟ ਵੀ ਨਹੀਂ ਭੱਜੀ, ਨਾ ਨਹੀਂ, ਠੀਕ ਹੈ, ਪੂਰੇ ਪੂਰੇ ਘੰਟੇ ਲਾਈਟ ਆਉਂਦੀ ਰਹੀ ਹੈ। ਹਾਂ, ਹੁਣ ਹੁਣ ਵੀ ਠੀਕ ਹੈ।
ਅੱਛਾ,
ਅਸੀਂ ਇਹ ਮਾੜਾ ਮਾੜਾ ਨਹੀਂ ਹੈ, ਠੀਕ ਹੈ। ਹਾਂਜੀ।
ਓਕੇ। ਤੇ ਜਿਵੇਂ ਅਕਾਲੀ ਦਲ ਤੁਸੀਂ ਦੇਖਿਆ, ਪ੍ਰਕਾਸ਼ ਬਾਦਲ ਮੁੱਖ ਮੰਤਰੀ ਸੀ, ਕਹਿੰਦੇ ਉਦੋਂ ਵਧੀਆ ਚੱਲਦਾ ਸੀ ਕੰਮ, ਉਦੋਂ ਕੀ ਹਾਲਾਤ ਸੀ ਪ੍ਰਕਾਸ਼ ਬਾਦਲ ਵੇਲੇ?
ਉਹਨੇ ਆਪ ਖਾਧਾ ਸਿੱਧਾ, ਉਹਨਾਂ ਨੇ ਆਪ ਖਾਧਾ, ਕਿਸੇ ਦਾ ਕੁਛ ਨਹੀਂ ਬਣਾਇਆ। ਆਪਣੇ ਕੁਝ ਪ੍ਰਧਾਨ ਤੇ ਗੱਲਾਂ 'ਚ ਪੈਸੇ ਲੈਂਦੇ ਤੇ। ਹਾਂ, ਇਹਦੇ ਵਿੱਚ ਕੋਈ ਉਹ ਨਹੀਂ ਹੈ, ਉਹਨਾਂ ਦਾ ਕੰਮ ਸਾਰੇ ਦੂਰ ਉੱਠਦਾ। ਹਾਂ,
ਨਹੀਂ, ਉਹ ਕਹਿੰਦੇ ਵੀ ਜਿੰਨਾ ਕੁਛ ਕਰਿਆ ਅਸੀਂ ਕਿਸਾਨਾਂ ਵਾਸਤੇ, ਸੜਕਾਂ ਬਣਾਈਆਂ, ਕਹਿੰਦੇ ਕੰਮ ਹੀ ਸਾਰੇ ਅਸੀਂ ਕਰਕੇ ਗਏ ਆ।
ਕੁਛ ਨਹੀਂ ਕਰਿਆ ਜੀ ਉਹਨਾਂ ਨੇ। ਅਸੀਂ ਕਿਆ ਕਰਿਆ ਕਿ ਸੜਕ ਬਣਾਤੀ, ਕੋਈ ਕੋਈ ਖਾਸ ਗੱਲ ਤਾਂ ਨਹੀਂ ਹੈ। ਜੇ ਪੈਸੇ ਆਪ ਖਾਧੇ ਨੇ ਸਭ। ਹਾਂ,
Sukhbir badal ਕਿਵੇਂ ਲੱਗਿਆ, ਵਧੀਆ ਉਹ ਬੰਦਾ?
ਕੋਈ ਵਧੀਆ ਨਹੀਂ ਇਹਨਾਂ ਚੋਂ, ਅਕਾਲੀ ਸਭ ਬੇਕਾਰ ਆ। ਨਾ ਠੀਕ ਆ, ਆਪਾਂ ਕਿਉਂ ਝੂਠ, ਅਸੀਂ ਵੀ ਵੋਟ ਅਕਾਲੀ ਨੂੰ ਪਾਉਂਦੇ ਤੇ ਹੁਣ ਹੁਣ ਹਟੇ ਹਾਂ। ਹਾਂ,
ਕੈਪਟਨ ਕਿਵੇਂ ਲੱਗਿਆ ਫਿਰ, ਪੰਜ ਸਾਲ ਉਹ ਵੀ ਰਹੇ ਨੇ,
ਕੈਪਟਨ ਕਿਵੇਂ ਠੀਕ ਤਾ, ਬਾਅਦ ਜਾ ਕੇ ਥੋੜ੍ਹਾ ਹੋਇਆ, ਕੈਪਟਨ ਨੇ ਕੰਮ ਠੀਕ ਕਰਿਆ, ਉਹ ਮਾੜੇ ਨਹੀਂ ਕਰੇ ਉਹਨੇ, ਕੰਮ ਤਾਂ ਠੀਕ ਹੀ ਕਰੇ ਉਹਨੇ।
ਕਰੇ ਕੁਛ ਉਹਨੇ?
ਹਾਂ, ਨਾ ਠੀਕ
ਕਹਿੰਦੇ ਕਹਿੰਦੇ ਘਰ ਘਰ ਨੌਕਰੀ ਦੇਵਾਂਗੇ, ਕਿੰਨੀਆਂ ਮਿਲੇ ਤੁਹਾਡੇ ਪਿੰਡ?
ਨਾ, ਘਾਟ ਦਾ ਮੁੱਕਦੀ ਨਹੀਂ ਹੁੰਦੀਆਂ।
ਅੱਛਾ,
ਹਾਂ, ਇਹ ਕੰਮ ਤਾਂ ਚੱਲਦੇ ਨੇ, ਕੋਈ ਰਹਿ ਗਿਆ ਕੋਈ ਨਹੀਂ ਰਿਹਾ। ਉਹ ਮੈਂ ਆਰਮੀ 'ਚ ਨੌਕਰੀ ਕਰਕੇ ਆਇਆ ਪੰਦਰਾਂ ਸਾਲ, ਹੈਂ ਸਹੀ ਕਰਕੇ ਆਏ। ਹੁਣ ਅਸੀਂ ਝੂਠ ਬੋਲਦੇ ਨਹੀਂ, ਝੂਠ ਬੋਲਣ ਦਾ ਫਾਇਦਾ ਕੋਈ ਨਹੀਂ। ਹਾਂ,
ਉਹ ਤੋਂ ਬਾਅਦ ਚੰਨੀ ਵੀ ਰਹੇ ਨੇ, ਚੰਨੀ ਕਿਵੇਂ ਦਾ ਲੱਗਿਆ? ਤਿੰਨ ਕੁ ਮਹੀਨੇ ਸੀ ਉਹਦੇ ਕੋਲ, ਕਹਿੰਦੇ ਮੈਂ ਬੜੇ ਕੰਮ ਕਰ ਗਿਆ।
ਚੰਨੀ ਨੇ ਵੀ ਕਰੇ ਆ ਕੰਮ ਤਾਂ ਜਿਹੜੇ ਕਰੇ ਵਿਚਾਰਿਆਂ ਨੇ। ਹਾਂ, ਬਸ ਠੀਕ ਆ ਹੁਣ।
ਉਹ ਕਹਿੰਦੇ ਵੀ ਯੂਨਿਟਾਂ ਘਟਾ ਗਿਆ ਮੈਂ ਵੀ ਇਹ
ਹਾਂ, ਜੁੰਡਾ ਹਾਂ ਕਢਾ ਗਿਆ ਵਿਚਾਰਾ, ਦਸ ਰੁਪਏ ਖਾਨੀ ਕਰ ਰੁਪਏ ਘਟਾ ਗਿਆ ਦਾ, ਉਹਨਾਂ ਫੇਰ ਲਾਗੂ ਕਰਤੇ।
ਹਾਂ, ਅੱਛਾ, ਜਿਵੇਂ Bhagwantmann ਨੇ ਯੂਨਿਟਾਂ ਦਿੱਤੀਆਂ ਹੋਈਆਂ ਤੁਹਾਨੂੰ, ਮੁਫਤ ਕਰੀ ਹੋਈ ਬਿਜਲੀ, ਫਾਇਦਾ ਮਿਲਦਾ?
ਹਾਂ, ਇਹਨੇ ਫਾਇਦਾ ਪੂਰਾ ਮਿਲਦਾ ਹਾਲ।
ਅੱਛਾ,
ਗਾਹਾਂ ਰੋਜ਼ ਦੋ ਮਹੀਨੇ ਬਿੱਲ ਆਊਗਾ, ਪੱਖੇ ਪੁੱਖੇ ਚੱਲ ਪਨੇ, ਕੋਈ ਕੂਲਰ ਲੱਗ ਜਾਣੇ ਲਾਉਣ।
ਹਾਂ, ਏਸੀ,
ਹਾਂ ਹਾਂ, ਏਸੀ ਲਾਉਂਦੇ ਜੀ ਨਿਆਣੇ ਅੱਜ ਕੱਲ੍ਹ ਦੇ, ਮਾਤਰ ਦਾ ਜਿੱਕਣ ਦੇਖਾ ਪੈ ਜਾਂਦੇ ਨਿਆਣੇ, ਹਟਦੇ ਨਹੀਂ, ਏਸੀ ਲਾਉਂਦੇ ਦੋ ਜਦ ਦੋ ਮਹੀਨੇ ਬਿੱਲ ਆਉਣਾ।
ਠੀਕ ਹੈ। ਹਾਂ, ਹੂੰ।
ਹੁਣ
ਬਾਬਾ ਜੀ, ਇੱਕ ਨਾ akal takht ਸਾਹਿਬ ਦੇ ਜਥੇਦਾਰ ਕਹਿੰਦੇ ਨੇ ਵੀ ਅਕਾਲੀ ਦਲ ਨੂੰ ਇੱਕ ਕਰਨਾ ਆਪਾਂ, ਪੰਥ ਨੂੰ ਅੱਗੇ ਲਿਆਉਣਾ ਹੈ, ਅੱਗੇ ਕਿਉਂ ਨਹੀਂ ਆ ਰਿਹਾ ਪੰਥ, ਇੱਕ ਕਿਉਂ ਨਹੀਂ ਹੋ ਰਿਹਾ?
ਪੰਥ ਦਾ ਜੇ ਕੁਛ ਕਰਨਗੇ ਪੰਥ ਆਊ, ਆ ਸਕਦਾ, ਇਹੀ ਗੱਲ ਹੀ ਹੈ। ਜੇ ਕੰਮ ਕਰਨਗੇ ਕੁਛ, ਹਾਂ ਤਾਂ ਹੀ ਆਊ।
ਕਿਵੇਂ ਆਊਗਾ ਜੀ? ਬੀਬੀ ਹੁਣੀ ਲੱਗ ਚੱਲ ਰਹੇ ਨੇ, ਬੀਬੀ ਜਗੀਰ ਕੌਰ ਉਹ ਲੱਗ ਚੱਲ ਰਹੇ ਨੇ।
ਸਹੀ ਕੰਮ ਕੋਈ ਨਹੀਂ, ਸਭ ਸਭ ਖਾਣ ਵਾਲੇ ਹੀ ਹੈ, ਸਿੱਧੀ ਗੱਲ ਹੈ। ਮੈਂ ਮੈਂ ਚੋਰੀ ਖਾ ਲੈਣਾ, ਤੁਸੀਂ ਸਾਹਮਣੇ ਖਾ ਲੈਣਾ, ਹੈਂ, ਖਾਣ ਵਾਲੇ ਸਾਰੇ ਹੀ ਹੈ।
ਹੂੰ, ਠੀਕ ਹੈ।
ਹਾਂ ਹਾਂ, ਮੰਜੇ ਉਂਗਲੇ ਬਰਾਬਰ ਤਾਂ ਹੈ ਨਹੀਂ ਵੀ, ਕੋਈ ਥੋੜ੍ਹਾ ਖਾ ਕੇ ਕੋਈ ਬਹੁਤਾ ਖਾ ਗਿਆ।
ਹਾਂ, ਉੱਪਰ ਥੱਲੇ ਹੈਗਾ।
ਹਾਂ, ਸਭ ਇੱਕ ਨੇ।
ਠੀਕ ਹੈ।
ਹਾਂ,
ਇੱਕ ਆਖਰੀ ਸਵਾਲ ਇਹ ਦੱਸ ਦਿਓ, ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਕਹਿ ਰਹੇ ਨੇ ਜਾਂ ਪੁਰਾਣੇ ਬਜ਼ੁਰਗ ਕਹਿ ਰਹੇ ਨੇ ਵੀ ਅਸੀਂ ਪੋਸਤ ਖਾਂਦੇ ਸੀ, ਕੰਮ ਕਰਦੇ ਸੀ, ਵੀ ਹੁਣ ਨੌਜਵਾਨ ਪੀੜ੍ਹੀ ਦੂਜੇ ਸਿੰਥੈਟਿਕ ਗੋਲੀਆਂ ਗਾਲੀਆਂ ਵਾਲੇ ਪਾਸੇ ਤੁਰੀ ਹੋਈ ਹੈ, ਉਹ ਜੇ ਪੋਸਤ ਦੀ ਖੇਤੀ ਪੰਜਾਬ 'ਚ ਹੋਵੇ ਸਹੀ ਹੈ?
ਜਿਹੜੀ ਸਹੀ ਦਾ ਹੈ ਉਹਦਾ ਹੋਰ ਵੱਧ ਲੈ ਜਾਣਗੇ।
ਅੱਛਾ,
ਹਾਂ, ਕੰਮ ਕੰਮ ਨਹੀਂ ਸਹੀ ਕਿਸੇ ਨੇ ਕਰਨਾ, ਇਹ ਵੱਧ ਲੈ ਜਾਣੇ ਖਾਣ, ਸੁੱਕ ਹੋ ਗਿਆ ਆਮ ਆਪ ਹੋ ਜਾਣਾ।
ਨਾ ਠੀਕ ਆ, ਆਪਾਂ ਸਿੱਧੀ ਗੱਲ ਆਮ ਹੋ ਜਾਣਾ। ਹੁਣ ਜੇਕਰ ਕਹਿੰਦੇ ਹੁਣ ਜੇਕਰ ਕਹਿੰਦੇ ਭੁੱਕੀ ਵੀ ਲਾਓ, ਜੇ ਮਾਤੜ ਜਿਹਾ ਬਚਿਆ ਵਾ ਉਹਨੇ ਵੀ ਭੁੱਕੀ ਪੀਰੇ ਹੋ ਜਾਣਾ।
ਪਰ ਇੱਕ ਕਹਿੰਦੇ ਵੀ ਡਾਕਟਰ ਕਹਿੰਦੇ ਨੇ ਵੀ ਇਹ ਵੀ ਗੱਲ ਸੁਣੀ ਹੈ, ਨਵਜੋਤ ਸਿੱਧੂ ਵੀ ਕਹਿੰਦੇ ਸੀ ਵੀ ਜਿਹੜੇ ਭੁੱਕੀ ਅਫੀਮ ਖਾਂਦੇ ਸੀਗੇ ਉਹ ਮਰਦਾ ਨਹੀਂ ਉਹਦੇ ਨਾਲ ਕੋਈ।
ਮਰਦੇ ਕਿਉਂ ਨਹੀਂ? ਜੇ ਜ਼ਿਆਦਾ ਖਾਊਗਾ ਮਰੂਗਾ ਹੀ। ਨਾ ਨਹੀਂ ਤਾਂ ਮੈਂ ਗਵਾਲੀਅਰ ਵਿੱਚ ਰਿਹਾ, ਪੰਜ ਰੁਪਏ ਤੋਲਾ ਫੀਮ ਹੁੰਦੀ ਸੀ, ਮੈਂ ਉੱਥੇ ਵੀ ਨਹੀਂ ਖਾਧੀ। ਹਾਂ, ਬਹੁਤ ਸਸਤੀ ਫੀਮ ਸੀ ਜਮਾਂ ਹੀ। ਹੁਣ ਤਾਂ ਹਜ਼ਾਰਾਂ ਦੇ ਹਿਸਾਬ ਹੋਈ ਵੀ ਹੈ। ਹਾਂ, ਨਾ ਫਾਇਦਾ ਕੋਈ ਨਹੀਂ ਹੈ, ਜਿਹਨੂੰ ਲੱਗੀ ਉਹ ਛੱਡ ਨਹੀਂ ਸਕਦਾ।
ਕੋਈ ਫਾਇਦਾ ਨਹੀਂ
ਹੁਣ ਮੈਂ ਸ਼ਰਾਬ ਪੀਂਦੇ ਸੀ, ਉਹੀ ਸ਼ਾਮ ਨੂੰ ਲਾਈ ਦੀ ਆਪਣੀ।
ਘਰ ਦੀ ਗੱਡੀ
ਨਾ ਘਰ ਦੇ ਗੁੜ ਨਹੀਂ ਰਿਹਾ ਹੁਣ, ਘਰ ਦੀ ਬਹੁਤ ਕੱਢੀ ਪਹਿਲਾਂ। ਹਾਂ, ਗੁੜ ਨਹੀਂ ਰਿਹਾ ਨਾ। ਹਾਂ,
ਗੰਨੇ ਘੱਟ ਲਾਉਂਦੇ ਹੋ?
ਬੀਜਦੇ ਹੀ ਨਹੀਂ।
ਠੀਕ ਹੈ,
ਚੰਗਾ, ਬਸ ਬਸ।
ਭਾਜੀ ਕੀ ਨਾਮ ਹੈ?
ਹਾਂਜੀ, ਸਵਰਨ ਸਿੰਘ ਹੈ ਜੀ।
ਕੀ ਨਾਮ ਹੈ ਜੀ? ਠੀਕ ਹੈ ਭਾਜੀ, ਤੁਸੀਂ ਕਿਵੇਂ ਦੇਖਦੇ ਹੋ, ਪਿਛਲੇ ਕਈ ਸਰਕਾਰਾਂ ਦੇਖੀਆਂ, ਕਾਂਗਰਸ, ਅਕਾਲੀ ਦਲ, ਤੇ ਉਸ ਤੋਂ ਬਾਅਦ ਨਵੀਂ ਤੁਸੀਂ ਲਿਆਂਦੀ ਹੈ ਨਾ ਤੇ ਆਮ ਆਦਮੀ ਪਾਰਟੀ ਦੀ, ਕਿੰਨਾ ਕੁ ਤੁਹਾਡੀਆਂ ਉਮੀਦਾਂ ਤੇ ਖਰਾ ਉਤਰੀ ਨਵੀਂ ਸਰਕਾਰ?
ਨਵੀਂ ਸਰਕਾਰ ਦਾ ਵੀਰੇ ਹੁਣ ਕਿਆ ਕਹਿ ਸਕਦੇ ਹਾਂ ਹੈ ਵੀ ਨਵੀਂ ਸਰਕਾਰ ਦਾ ਹੁਣ ਹਾਲੇ ਤਾਂ ਇਹਨਾਂ ਨੇ ਪਿੰਡਾਂ ਨੂੰ ਗਰਾਂਟਾਂ ਵੀ ਨਹੀਂ ਦਿੱਤੀਆਂ। ਨਵੀਂ ਸਰਕਾਰ ਤੇ ਹਾਲੇ ਕੁਝ ਨਹੀਂ ਦਿੱਤਾ, ਹਾਲੇ ਕੁਝ ਨਹੀਂ ਦਿੱਤਾ ਨਵੀਂ ਸਰਕਾਰ ਨੇ ਬਾਈ।
ਅੱਗੇ ਫਿਰ ਕੀ ਲੱਗਦਾ ਵੀ ਕੰਮਕਾਰ ਪਿੰਡਾਂ 'ਚ ਹੋ ਨਹੀਂ ਰਹੇ, ਰੁਕੇ ਪਏ ਨੇ?
ਕੰਮਕਾਰ ਦਾ ਵੀਰੇ ਜਿਹੜੇ ਹੋਲੇ ਪਹਿਲਾਂ ਹੋਲੇ, ਉਹ ਤੇ ਬਾਅਦ ਤਾਂ ਕੋਈ ਕੰਮ ਨਹੀਂ ਹੋਇਆ। ਹੁਣ ਨਹੀਂ ਹੋ ਰਿਹਾ ਕੋਈ ਵੀ ਕੰਮ। ਹੁਣ ਤਾਂ ਨਾ ਕਿਸੇ ਪਿੰ- ਪਿੰਡ ਨੂੰ ਗਰਾਂਟ ਮਿਲ ਰਹੀ ਆ। ਸਾਡੇ ਪਿੰਡ ਦੇ ਵਿੱਚ ਜਿਹੜੀ ਪਹਿਲਾਂ ਗਰਾਂਟ ਆਈਆਂ ਵੀ ਤੇ ਉਹੀ ਲੱਗੀਆਂ, ਮੁੜ ਕੇ ਕੋਈ ਗਰਾਂਟ ਹੀ ਨਹੀਂ ਆਈ। ਹੋਰ ਤਾਂ ਕੰਮ ਹੀ ਨਹੀਂ ਹੋ ਰਿਹਾ ਕੋਈ।
ਜੀ, ਜਿਵੇਂ ਮਤਲਬ ਸੜਕਾਂ ਦਾ ਅਸੀਂ ਵੀ ਦੇਖ ਰਹੇ ਹਾਂ ਪਿੰਡਾਂ 'ਚ, ਸਾਰਿਆਂ ਜਾਂਦੇ ਹਾਂ ਪੂਰੇ ਪੰਜਾਬ 'ਚ, ਸੜਕਾਂ ਦੇ ਹਾਲਾਤ ਤਾਂ ਇਹੋ ਜਿਹੇ ਨੇ, ਫਿਰ ਮਤਲਬ ਸੜਕਾਂ ਵੀ ਤਿੰਨ ਸਾਲ ਹੋ ਗਏ ਵੀ ਸੜਕਾਂ ਵੀ ਨਹੀਂ ਬਣ ਸਕੀਆਂ, ਪਰ ਫਿਰ ਉਹਨਾਂ ਨੇ ਵਾਅਦੇ ਵੈਸੇ ਹੀ ਕਰਤੇ ਸੀ ਫਿਰ।
ਕੋਈ ਸੜਕ ਨਹੀਂ ਬਣਾਈ ਵੀਰੇ। ਸਾ- ਸਾਰੇ ਸਾਡੇ ਜਿੰਨੀਆਂ ਸੜਕਾਂ ਸਾਰੀਆਂ ਖਤਮ ਹੋਈਆਂ ਵੀ ਹੈ, ਕੋਈ ਮਤਲਬ ਵੀ ਸੜਕ ਨਹੀਂ ਬਣੀ ਵੀ ਹੈਗੀ। ਹਾਂ, ਕੋਈ ਸੜਕ ਨਹੀਂ ਬਣਾਈ ਹੈਗੀ। ਸਾਡੇ ਇੱਕ ਸੜਕ ਬਣੀ ਵੀ ਆ ਬਸ ਚੱਜ ਹਾਲ ਦੀ, ਬਾਕੀ ਸਭ ਸਾਰੀਆਂ ਖਤਮ ਆ। ਕੋਈ ਮੁੜ ਕੇ ਇਹ ਸਰਕਾਰ ਨੇ ਕੁਛ ਨਹੀਂ ਕਰਿਆ ਹੈਗਾ।
ਇਹਨਾਂ ਕੋਲ ਪੈਸੇ ਨਹੀਂ ਹੈਗੇ ਕਿ ਮਤਲਬ ਇੱਥੇ ਆ ਨਹੀਂ ਰਹੇ ਜਾਂ ਇੱਥੇ ਲੱਗ ਨਹੀਂ ਰਹੇ, ਕਾਰਨ ਕੀ ਲੱਗਦਾ?
ਇਹਦਾ ਹੁਣ ਪਤਾ ਹੀ ਨਹੀਂ ਵੀਰੇ ਵੀ ਕਿਆ ਕਰ ਰਹੇ ਆ। ਹੁਣ ਇਹ ਤਾਂ ਵੋਟਾਂ ਦੇ ਟਾਈਮ ਆਉਂਦੇ ਆ ਵੀ ਵੋਟਾਂ ਲੈ ਲਈਆਂ, ਉਹਦੇ ਬਾਅਦ ਕੋ- ਨਾ ਕੋਈ ਐਮ ਐਲ ਏ ਆਵੇ, ਕੋਈ ਨਹੀਂ ਆਉਂਦਾ, ਮੁੜ ਕੇ ਨਹੀਂ ਆਉਂਦਾ ਜੀ।
ਨਵੀਂ ਪਾਰਟੀ ਜਮਾ ਕੇ ਦੇਖ ਲਈ ਤੁਸੀਂ ਹੈਂ?
ਹਾਂ ਜੀ ਹਾਂ, ਨਵੀਂ ਪਾਰਟੀ ਦਾ ਹੁਣ ਨਵੀਂ ਪਾਰਟੀ ਉਹ ਦੇਖੀ ਆ ਵਾ, ਵੋਟਾਂ ਦੇ ਟਾਈਮ ਆਉਂਦੇ ਆ ਜਾਂ ਮਤਲਬ ਐਮ ਐਲ ਏ ਦੀਆਂ ਵੋਟਾਂ ਆ ਗਈਆਂ ਜਾਂ ਐਮ ਸੀ ਦੀਆਂ ਆ ਗਈਆਂ, ਉਹ ਟਾਈਮ ਦੇ ਵਿੱਚ ਇਹ ਆਉਂਦੇ ਆ, ਬਸ ਮੁੜ ਕੇ ਕੋਈ ਨਹੀਂ ਆਉਂਦਾ ਜੀ।
ਨਵੀਆਂ ਪਾਰਟੀਆਂ ਤੁਸੀਂ ਬਹੁਤ ਦੇਖ ਲਈਆਂ, ਹੁਣ ਇੱਕ ਹੋਰ ਆ ਗਈ ਅੰਮ੍ਰਿਤਪਾਲ ਦੀ ਨਵੀਂ ਪਾਰਟੀ, ਅੱਗੇ ਉਮੀਦ ਲੱਗਦੀ ਹੈ ਜੀ ਅੱਗੇ ਉਹ ਸਤਾਈ ਦੀਆਂ ਤਿਆਰੀਆਂ ਉਹ ਵੀ ਕਰ ਰਹੇ ਨੇ?
ਅੱਗੇ ਅੰਮ੍ਰਿਤਪਾਲ ਦੇ ਨਾਲ ਚਲੋ ਜੀ ਠੀਕ ਆ, ਉਹਨੇ ਉਹਨੇ ਵੀ ਚਲੋ ਜਿਹੋ ਜਿਹਾ ਕੰਮ ਕਰਿਆ ਵਾ ਆਪਣਾ ਠੀਕ ਆ ਜੀ। ਉਮੀਦ ਲੱਗਦੀ ਵੀ ਲੋਕ ਪਿੰਡਾਂ ਦੇ ਵਿੱਚ ਗਾਹਾਂ ਨੂੰ ਉਹਨੂੰ ਸਪੋਰਟ ਦੇਣਗੇ।
ਦੇਣਗੇ, ਪਰ ਉਹਨੂੰ ਜੇਲ੍ਹ ਚੋਂ ਨਹੀਂ ਕੱਢ ਰਹੇ।
ਹਾਂ ਜੀ ਹਾਂ। ਉਹਨੂੰ ਹੁਣ ਜੇਲ੍ਹ ਦੇ ਵਿੱਚ ਤਾਂ ਉਹਨਾਂ ਨੂੰ ਇਹੀ ਆ ਜੀ ਵੀ ਬਾਹਰ ਨਿਕਲ ਗਿਆ ਵੀ ਹੋਰ ਕੰਮ ਵਧੂਗਾ, ਉਹਦਾ ਬੜਾ ਉਹ ਵੀ ਬਣ ਸਕਦਾ ਜੀ ਉਹ। ਉਹਨਾਂ ਨੂੰ ਇਹੀ ਗੱਲ ਕਰਕੇ ਉਹਨਾਂ ਨੇ ਕਿਆ ਕੱਢਣਾ ਜੀ ਉਹ। ਉਹ ਤਾਂ ਆਪਣੇ ਦਬ ਤਾਂ ਹੀ ਉਹਨਾਂ ਨੇ ਅੰਦਰ ਦਬਾ ਕੇ ਰੱਖਿਆ ਵਾ ਵੀ ਵੀ ਇਹਦਾ ਜ਼ੋਰ ਪੈਂਦਾ ਜੀ, ਕਿ ਹੁਣ ਜਦ ਜੇਲ੍ਹ ਦੇ ਵਿੱਚ ਬੈਠਾ ਜੀ ਜਿੱਤ ਜਿੱਤ ਲਿਆ ਉਹ, ਉਹਦੇ ਕਰਕੇ ਹੁਣ ਉਹਨਾਂ ਨੇ ਕਿਆ ਕੱਢਣਾ ਜੀ।
ਨਹੀਂ, ਜਿਵੇਂ ਮਤਲਬ ਤੁਸੀਂ ਆਮ ਆਦਮੀ ਪਾਰਟੀ ਪਹਿਲੀ ਵਾਰ ਅਜਮਾ ਕੇ ਦੇਖੀ, ਜੇ ਉਵੇਂ ਹੀ ਉਹ ਨਿਕਲੇ ਫਿਰ ਤੁਸੀਂ ਕਿਵੇਂ ਉਮੀਦ ਕਰੋਗੇ?
ਹੁਣ ਆਮ ਪਾਰਟੀ ਵਾਲਿਆਂ ਨੇ ਚਲੋ ਪੈਸਾ ਪਹਿਲਾਂ ਲਾਇਆ ਜੀ ਪਿੰਡਾਂ ਦੇ ਵਿੱਚ, ਮੁੜ ਕੇ ਹੁਣ ਜਿਹੜੀ ਹੁਣ ਹੁਣ ਦੁਬਾਰੇ ਸਰਕਾਰ ਬਣਦੀ ਬਣੀ ਆ, ਚਲੋ ਠੀਕ ਆ ਥੋੜ੍ਹਾ ਬਹੁਤਾ ਲਾ ਤਾ ਜੀ। ਜਿਹੜੇ ਹੁਣ ਸਰ ਮੁੜ ਕੇ ਇਹਨਾਂ ਨੇ ਪਿੰਡਾਂ ਦੇ ਵਿੱਚ ਤਾਂ ਗਰਾਂਟਾਂ ਹੀ ਬੰਦ ਕਰਤੀਆਂ।
ਨਵੀਆਂ ਪੰਚਾਇਤਾਂ ਹੋਣੀਆਂ ਜਿਹੜੀਆਂ।
ਆਹ ਨਵੀਆਂ ਜਿਹੜੀਆਂ ਹੁਣ ਪੰਚਾਇਤਾਂ ਬਣੀਆਂ ਇਹਨਾਂ ਨੂੰ ਤਾਂ ਪੈਸੇ ਨਹੀਂ ਭੇਜ ਰਹੇ।
ਅੱਛਾ,
ਪਹਿਲਾਂ ਪਹਿਲਾਂ ਜਿਹੜਾ ਭੇਜਿਆ ਥੋੜ੍ਹਾ ਬਹੁਤਾ ਭੇਜਿਆ ਜੀ, ਮੁੜ ਕੇ ਤਾਂ ਇਹਨਾਂ ਨੇ ਪੈਸੇ ਨਹੀਂ ਭੇਜਿਆ।
ਠੀਕ ਹੈ।
ਬਾਕੀ ਹੁਣ ਇਹਨਾਂ ਦਾ ਕਿਆ ਪਤਾ ਜੀ ਕਿਆ ਕਰਨਾ ਇਹਨਾਂ ਨੇ। ਬਾਕੀ
ਇੱਕ ਜਿਵੇਂ ਹਜ਼ਾਰ ਰੁਪਈਆ ਔਰਤਾਂ ਨਾਲ ਵੀ ਕਹਿੰਦੇ ਸੀ, ਕਈ ਵਾਅਦੇ ਤਾਂ ਚਲੋ ਇਹਨਾਂ ਨੇ ਕਰੇ ਨੇ, ਔਰਤਾਂ ਨਾਲ ਹਜ਼ਾਰ ਰੁਪਈਆ ਉਮੀਦ ਲੱਗਦੀ ਹੈ ਦੋ ਕੁ ਸਾਲ ਰਹਿੰਦੇ ਨੇ ਵੀ ਦੇਣਗੇ?
ਉਹ ਨਹੀਂ ਦੇਣਾ ਜੀ ਇਹਨਾਂ ਨੇ, ਉਹ ਤਾਂ ਉਹ ਦੋ ਸਾਲ ਰਹਿ ਗਏ, ਹੁਣ ਕਿਆ ਦੇਣਾ ਜੀ, ਹੁਣ ਤੱਕ ਇਹਨਾਂ ਨੇ ਦਿੱਤਾ ਤਾਂ ਹੈ ਨਹੀਂ।
ਅੱਛਾ, ਬੀਬੀਆਂ ਮੰਗ ਰਹੀਆਂ ਨੇ।
ਹਾਂ ਜੀ ਹਾਂ ਜੀ ਹਾਂ, ਬੀਬੀਆਂ ਦਾ ਪਿੰਡ ਦੇ ਪਿੰਡਾਂ ਦੇ 'ਚ ਰੌਲਾ ਪੈਂਦਾ ਜਾਂ ਕੋਈ ਐਮ ਐਲ ਏ ਆਉਂਦਾ ਤਾਂ ਹੀ ਤਾਂ ਆਉਂਦੇ ਨੇ ਜੀ ਪਿੰਡਾਂ ਵਿੱਚ। ਹੁਣ ਤਾਂ ਇਹੀ ਗੱਲਾਂ 'ਤੇ ਨਹੀਂ ਆਉਂਦੇ। ਹਾਂ ਜੀ ਹਾਂ, ਇਹ ਗੱਲਾਂ 'ਤੇ ਤਾਂ ਹੀ ਨਹੀਂ ਆਉਂਦੇ ਜੀ।
ਠੀਕ ਹੈ। ਤੁਹਾਡੇ ਇੱਧਰ ਐਮ ਐਲ ਏ ਆਉਂਦੇ ਨੇ ਪਿੰਡ 'ਚ ਨਵੇਂ?
ਸਾਡੇ ਕੋਈ ਨਹੀਂ ਜੀ ਆਉਂਦਾ ਹੁਣ।
ਅੱਛਾ,
ਸਾਡੇ ਪਹਿਲਾਂ ਇਲੈਕਸ਼ਨ ਹੋਈ ਹੈ ਜਦ, ਉਹ ਇਲੈਕਸ਼ਨਾਂ ਦੇ ਟਾਈਮ ਆਏ ਆ, ਮੁੜ ਕੇ ਨਹੀਂ ਆਏ ਜੀ। ਹਾਂ ਜੀ, ਹੁਣ ਨਾ ਜੀ, ਹੁਣ ਨਹੀਂ ਆਉਂਦੇ ਜੀ।
ਮੁੜ ਕੇ ਆਇਆ ਨਹੀਂ ਕੋਈ? ਹਾਂ, ਠੀਕ ਹੈ,
ਹਾਂ, ਕੋਈ ਨਹੀਂ ਆਇਆ ਜੀ ਮੁੜ ਕੇ।
ਧੰਨਵਾਦ ਜੀ।
ਉਹਦੇ ਵਰਗਾ ਕੋਈ ਨਹੀਂ ਮੁੱਖ ਮੰਤਰੀ ਬਣਿਆ।
ਮੁੜ ਕੇ ਫਿਰ ਮਤਲਬ ਲੋਕ ਉੱਧਰ ਵਿਸ਼ਵਾਸ ਕਿਉਂ ਨਹੀਂ ਕਰ ਰਹੇ ਅਕਾਲੀ ਦਲ ਵਾਲੇ ਪਾਸੇ?
ਇਹਨਾਂ ਜੀ ਕੰਮ ਗਲਤ ਕਰ ਲਏ ਨਾ ਵਿੱਚ ਇਹਨਾਂ ਨੇ ਬੰਦੇ ਨੇ ਵਿੱਚ ਰਲ ਕੇ ਜੀ, ਆਹ ਜਿਹੜੇ ਵਿਆਹ ਬੇਅਦਬੀ ਕਰਾਤੀ ਕਿਤਾ, ਗੋਲੀ ਕਾਂਡ ਕਰਾਤਾ ਜੀ ਉੱਥੇ, ਉਹਦੇ ਦਾ ਚੱਕਰ ਪੈ ਗਿਆ ਜੀ ਇਹਨਾਂ ਦਾ, ਨਹੀਂ ਤਾਂ ਪਾਰਟੀ ਹਾਰ ਨਹੀਂ ਤੀ।
ਹੂੰ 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 ਹੂੰ
ਹਾਂਜੀ,
Sukhbir Badal ਪਹਿਲਾਂ ਕਹਿੰਦੇ ਸੀ ਅਸੀਂ ਕੁਛ ਕਰਿਆ ਨਹੀਂ, akal takht ਸਾਹਿਬ ਤੇ ਸਾਰਾ ਕੁਛ ਮੰਨ ਗਏ, ਬਾਅਦ ਚੋਂ ਫਿਰ ਕਹਿ ਰਹੇ ਨੇ ਵੀ ਮੈਂ ਤਾਂ ਉਹੀ ਮੰਨਿਆ ਵੀ ਕਰਿਆ ਅਸੀਂ ਕੁਛ ਵੀ ਨਹੀਂ। ਇਹ ਕੀ ਲੱਗਦਾ ਫਿਰ?
ਬਸ ਤੁਹਾਨੂੰ ਪਤਾ ਹੀ ਹੈ ਭਾਈ, ਆਪਣੇ ਵੀ ਚੱਕੀ ਜਾਂਦੇ ਇੱਕ ਦੂਜੇ ਨੂੰ ਜੀ, ਕਰੀ ਜਾਂਦੇ ਹੇਠ ਪਰੇ ਵੀ ਬਦਨਾਮ ਕਰੋ ਇਹਨੂੰ, ਇਹਨੂੰ ਥੱਲੇ ਲਾਓ, ਸਾਡੇ ਅਸੀਂ ਉੱਪਰ ਆਈਏ ਜੀ। ਆਪੇ ਸਿੱਖ ਲੜੀ ਜਾਂਦੇ ਜੀ ਇਹ ਆਪਸ ਵਿੱਚ। ਹਾਂਜੀ, ਇਹ ਚੱਕਰ ਹੈ ਜੀ। ਇਹਨਾਂ ਆਪ ਜੀ ਆਪਣੀ ਕੁਰਸੀ ਨੂੰ ਹਰੇਕ ਪੈਂਦਾ ਜੀ ਵੀ ਇਹਨੂੰ ਥੱਲੇ ਲਾਈਏ ਅਸੀਂ ਬਣੀਏ ਕੁਰਸੀ, ਕੁਰਸੀ ਦਾ ਲਾਲਚ ਹੈ ਜੀ ਸਭ ਨੂੰ ਇਹਨਾਂ ਨੂੰ ਬਸ।
ਨਹੀਂ, ਜਿਵੇਂ ਹੁਣ ਬੀਬੀ ਹੁਣੀ ਲੱਗ ਲੱਗੇ ਹੋਏ ਨੇ ਧੜਾ ਬਣਾ ਕੇ, ਉਹ ਨਾਲ ਨਹੀਂ ਮਿਲ ਰਹੇ, akal takht ਸਾਹਿਬ ਦੇ ਜਥੇਦਾਰ ਕਹਿੰਦੇ ਵੀ ਇਕੱਠੇ ਹੋਵੋ, ਇਕੱਠੇ ਕਿਉਂ ਨਹੀਂ ਹੋ ਰਹੇ ਫਿਰ?
ਇਕੱਠੇ ਦਾ ਜੀ ਆਪਣੀ ਕੁਰਸੀ ਪਿੱਛੇ ਜੀ ਬਸ। ਇਹ ਕਹਿੰਦੇ ਵੀ ਅਸੀਂ ਬਣੀਏ ਪ੍ਰਧਾਨ, ਵੀ Sukhbir ਨੂੰ ਲਾ ਦਈਏ ਥੱਲੇ ਖੂੰਜੇ ਲਾ ਦਈਏ, ਆਹ ਗੱਲ ਹੋਈ ਬਈ, ਹੋਰ ਗੱਲ ਕੁਛ ਨਹੀਂ। ਹਾਂਜੀ,
ਪਰ ਤੁਸੀਂ ਮੰਨਦੇ ਹੋ ਵੀ ਜਿਹੜੀ ਪੰਜਾਬ ਦੀ ਪਾਰਟੀ ਆ ਉਹ ਅਕਾਲੀ ਦਲ ਦੀ ਸੀ ਹਨਾ, ਸੌ ਸਾਲ ਤੋਂ ਉੱਪਰ ਹੈ ਹਨਾ, ਸੌ ਸਾਲ ਤੋਂ ਉੱਪਰ ਹੋ ਗਏ ਇਹਨਾਂ ਨੂੰ, ਵੀ ਇਹ ਮਜ਼ਬੂਤ ਕਿਵੇਂ ਹੋਊਗੀ ਫਿਰ ਪੰਜਾਬ 'ਚ, ਕੀ ਕਰਨਾ ਪਊਗਾ?
ਅਕਾਲੀ ਦਾ ਹੀ ਹੈ ਜੀ ਬਸ, ਅਕਾਲੀ ਹੋ ਜੀ। ਮਜ਼ਬੂਤ ਮਜ਼ਬੂਤ ਆ ਜੀ, ਹੁਣ ਇਹਨਾਂ ਸਿੱਖਾਂ ਨੂੰ ਏਕਾ ਕਰਨਾ ਪਊ, ਇਕੱਠੇ ਹੋਣਾ ਪਊਗਾ ਸਾਰਿਆਂ ਨੂੰ ਜੀ, ਤਾਂ ਹੋਊਗੀ ਜੀ ਮਜ਼ਬੂਤ।
ਠੀਕ,
ਜੇ ਆਪਣੇ ਆਪਣੇ ਪੱਲੇ ਖਿੱਚੀਏ ਫੇਰ ਨਹੀਂ ਜੀ ਹੁੰਦੇ ਕਾਮਯਾਬ ਜੀ, ਇਕੱਠੇ ਹੋਣ ਸਾਰਾ ਇਹ।
ਓਕੇ। ਹੂੰ ਇੱਕ ਇੱਕ ਨਾ ਜਿਵੇਂ ਕਹਿੰਦੇ ਵੀ ਸਿੱਖਾਂ ਦੀ ਪਾਰਟੀ, ਹੁਣ ਅੰਮ੍ਰਿਤਪਾਲ ਕਹਿੰਦੇ ਇਹ ਵੀ ਪੰਥ ਦੀ ਪਾਰਟੀ ਹੈ, ਨਵੀਂ ਪਾਰਟੀ ਬਣਾਈ ਆ ਉਹਨਾਂ ਨੇ, ਉਧਰ ਕਿਵੇਂ ਦਾ ਹੰਗਾਰਾ ਮਿਲ ਰਿਹਾ?
ਉੱਧਰ ਦਾ ਜੀ ਉਹ ਅੰਦਰ ਹੀ ਆ, ਦੇਖੋ ਜੀ ਤੁਹਾਡੇ ਸਾਹਮਣੇ। ਹੁਣ ਉਹ ਇਹ ਭਗਵੰਤ Mann ਸਰਕਾਰ ਆ ਜੀ, ਬਾਹਰ ਨਹੀਂ ਕੱਢਦਾ ਵੀ ਜੇ ਉਹ ਆ ਗਿਆ ਉਹ ਬਣ ਜੂਗਾ ਫਿਰ ਵੀ ਇਹਨਾਂ ਨੇ ਇਕੱਠੇ ਹੋ ਜਾਣੇ ਸਿੱਖ ਵੀ ਇਹਨਾਂ ਨੇ ਇਹਨੇ ਜਿੱਤੇ ਜਾਣਾ। ਚੱਕਰ ਆ ਪਿਆ ਵਾ ਜੀ ਵੀ ਉਹਨੂੰ ਅੰਦਰ ਹੀ ਰਹਿਣ ਦਿਓ। ਹਾਂਜੀ, ਐਂ ਕਰਿਆ ਵਾ ਨਾ ਗੌਰਮੈਂਟ, ਫਸਾਈ ਜਾਂਦੇ ਗਾਹਾਂ ਦੀ ਗਾਹਾਂ ਜੀ।
ਦੋ ਸਾਲ ਬਾਅਦ ਸਤਾਈ ਦੀ ਚੋਣ ਫੇਰ ਆ ਰਹੀ ਹੈ ਵਿਧਾਨ ਸਭਾ ਦੀ, ਲੱਗਦਾ ਕਿ ਅੰਮ੍ਰਿਤਪਾਲ ਦਾ ਕੁਝ ਬਣੂਗਾ?
ਦੇਖੋ ਜੀ, ਹੁਣ ਗੌਰਮੈਂਟ ਦੇ ਹੱਥ ਹੈ ਜੀ, ਹੁਣ ਬੰਦਿਆਂ ਦੇ ਥੋੜ੍ਹਾ ਹੱਥ ਹੁੰਦੇ। ਹਾਂਜੀ,
ਜਿਵੇਂ ਉਹਨਾਂ ਦੀ ਪਾਰਟੀ ਦਾ ਬਣੂ ਕੁਛ?
ਹੈਂ ਪਾਰਟੀ ਦਾ ਜੀ ਬਣੂਗਾ ਜੀ, ਏਕਾ ਹੋਊਗਾ ਉਹਨਾਂ ਦਾ, ਇਕੱਠੇ ਹੋ ਜਾਣਗੇ ਜੀ, ਫਿਰ ਬਣੇ ਜਾਊਗਾ ਕੁਛ।
ਪਾਰਟੀ ਦਾ ਉਹਨਾਂ ਦੀ।
ਹਾਂਜੀ,
ਪੋਸਤ ਦੀ ਖੇਤੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਤੇ ਜੀ ਆਪਾਂ ਖਾਈ ਨਾ ਵੀਰੇ, ਗਿਆਨੀ ਧਿਆਨੀ ਬੰਦੇ ਜੀ, ਆਪਾਂ ਨੂੰ ਕਹਿ ਦਈਏ ਨਾ ਜੀ, ਆਪਾਂ ਇਹ 'ਚ ਇਹ ਲਾਈਨ 'ਚ ਨਹੀਂ ਆਪਾਂ ਹੈ, ਗੁਰਸਿੱਖ ਬੰਦੇ ਆਪਾਂ ਨਾ, ਇਹ 'ਚ ਨਹੀਂ ਆਪਾਂ ਕਹਿੰਦੇ।
ਠੀਕ ਹੈ, ਠੀਕ ਹੈ। ਮਤਲਬ ਸਾਰੇ ਨਸ਼ੇ ਤੁਹਾਨੂੰ ਲੱਗਦਾ ਵੀ ਠੀਕ ਨਹੀਂ ਹੈਗੇ ਹਨ?
ਠੀਕ ਨਹੀਂ ਜੀ, ਨਸ਼ਾ ਤਾਂ ਮਾੜਾ ਹੀ ਹੈ ਜੀ, ਕੋਈ ਵੀ ਚਾਹੇ, ਰੋਟੀ ਦੇ ਬਗੈਰ ਨਸ਼ਾ ਮਾੜਾ ਹੀ ਹੈ ਜੀ। ਖਾਂਦੇ ਰੋਟੀ ਹੋਏਗਾ ਢਿੱਡ ਭਰਦੀ ਆਪਣੀ, ਕੋਈ ਚੀਜ਼
ਉਹ ਵੀ ਨਸ਼ਾ ਇੱਕ ਕਹਿੰਦੇ ਰੋਟੀ ਵੀ ਹੈ।
ਨਸ਼ਾ ਤਾਂ ਕਾਹਦਾ ਜੀ, ਬਸ ਉਹ ਹੋਰ ਤਾਂ ਆਪਾਂ ਕਹਿ ਨਹੀਂ ਸਕਦੇ ਜੀ ਨਸ਼ੇ ਬਾਰੇ ਤਾਂ।
ਠੀਕ ਹੈ, ਧੰਨਵਾਦ ਜੀ।
ਹਾਂ।
ਬਾਬਾ ਜੀ ਕੀ ਨਾਮ ਹੈ?
ਪਹਿਲੇ ਤਾਂ ਜੰਗ ਆਏ।
ਠੀਕ ਹੈ ਬਾਬਾ ਜੀ, ਤੁਸੀਂ ਕਈ ਸਰਕਾਰਾਂ ਦੇਖੀਆਂ ਨੇ, ਹੁਣ ਤੱਕ ਕਿਹੜੀ ਐਸੀ ਲੱਗੀ ਵੀ ਜਿਹਨੇ ਕਿਹਾ ਵੀ ਜੋ ਵਾਅਦੇ ਕੀਤੇ ਉਹ ਸਾਰੇ ਹੀ ਪੂਰੇ ਕਰਤੇ?
ਵਾਅਦੇ ਤਾਂ ਕਿਸੇ ਨੇ ਵੀ ਨਹੀਂ ਕਰਿਆ ਕਿ ਪੂਰੇ, ਮਤਲਬ ਬੰਦਾ ਤਾਂ ਇਹੀ ਹਾਲੇ ਸਾਡਾ ਬਹੁਤ ਗੁੱਡ ਬੰਦਾ ਤਾ।
ਕਿਹੜਾ ਜੀ?
ਆਹੀ ਕਿਹੜਾ ਆਪ ਤੁਹਾਡਾ।
ਪ੍ਰਕਾਸ਼ ਬਾਦਲ?
ਹਾਂ, ਇਹਨੇ ਸਾਰਾ ਉਹ ਕਰਾ ਕੇ ਤਾਂ ਉਹ ਕਰਿਆ ਜੀ।
ਉਹ ਕਿਉਂ?
ਹੁਣ ਤੀਵੀਆਂ ਵੀ ਕੰਮ ਲੱਗੀਆਂ ਵੀਆਂ ਨਹੀਂ, ਇਹ ਤੀਵੀਆਂ ਕਿੱਥੇ ਦੀਆਂ ਕੰਮ ਲੱਗ ਕਰਦੀਆਂ, ਚੁੱਲ੍ਹੇ ਦੇ ਪਰੇ ਨਹੀਂ ਹੁੰਦੀਆਂ।
ਨਰੇਗਾ।
ਹਾਂ, ਆਹ ਦੂਆ ਸਾਰਾ ਇਹਨਾਂ ਨੇ ਕਰਿਆ ਵਾ। ਹੁਣ ਚਾਹੇ ਹੁਣ ਜ- ਜੋ ਮਰਜ਼ੀ ਕਹੀ ਜਾਣ ਇਹ। ਹੋਰ
ਤੇ ਮਤਲਬ ਅੱਗੇ ਕੀ ਲੱਗਦਾ ਫਿਰ ਵੀ ਅਕਾਲੀ ਦਲ ਮਜ਼ਬੂਤ ਹੋ ਸਕਦਾ ਹੈ?
ਹਾਂ, ਹੋ ਸਕਦਾ ਜੀ, ਜੇ ਆਪਣੇ ਅਸੂਲਾਂ 'ਤੇ ਸ- ਸਹੀ ਰਹਿਣਗੇ।
ਪ੍ਰਧਾਨ ਕੌਣ ਹੋਣਾ ਚਾਹੀਦਾ ਤੁਹਾਨੂੰ ਲੱਗਦਾ?
ਪ੍ਰਧਾਨ ਹੁਣ ਇਹੀ ਹੋਊਗਾ ਜੀ, ਹੋਰ ਕੌਣ ਬਣੂ?
Sukhbir.
ਹਾਂ,
ਬੀਬੀ ਹੁਣੀ ਕਹਿੰਦੇ ਵੀ ਇਹ ਤਾਂ ਪ੍ਰਧਾਨ ਠੀਕ ਨਹੀਂ ਸੀ, ਤਾਂ ਹੀ ਤਾਂ ਅਸੀਂ ਕਿਹਾ ਸੀਗਾ ਵੀ ਲਾਓ।
ਉਹ ਤੀਵੀਆਂ ਦਾ ਕਿਆ ਕਹਿਣਾ, ਤੀਵੀਆਂ ਦਾ ਤਾਂ ਕਿੱਕਣ ਤੂੰ ਕਹੂੰਗਾ ਉੱਕਣੇ ਕਹਿ ਦੇਣਾ ਉਹਨਾਂ ਨੇ ਤਾਂ। ਹਾਂ, ਬੰਦਾ ਠੀਕ ਤਾਂ, ਬੰਦਾ ਮਾੜਾ ਨਹੀਂ ਤਾ।
ਕੈਪਟਨ ਕਿਵੇਂ ਲੱਗਿਆ?
ਕੈਪਟਨ ਆਪਣੇ ਅਸੂਲਾਂ 'ਤੇ ਤਾਂ ਠੀਕ ਰਿਹਾ, ਥੋੜ੍ਹਾ ਗਲਤ ਹੋ ਗਿਆ ਫਿਰ ਉਹਦੇ ਕਰਕੇ ਫਿਰ ਉਹ ਹੋ ਗਿਆ ਨਾ।
ਨਵਜੋਤ ਸਿੱਧੂ
ਉਹ ਵੀ ਬਸ ਇਹ ਜੀ ਤਾਂ ਵਿਚਾਰਾ
ਕਿਵੇਂ ਦਾ ਸੀ?
ਬਸ
ਉਹ ਕਹਿੰਦਾ ਮੈਂ ਸੱਚਾ ਸੀਗਾ ਵੀ ਮੇਰੇ ਤੇ ਤਾਂ ਕੋਈ ਐਲੀਗੇਸ਼ਨ ਵੀ ਲੱਗਿਆ, ਇਲਜ਼ਾਮ ਵੀ ਨਹੀਂ ਲੱਗਿਆ।
ਚਾਹੇ ਕੁਛ ਨਾ ਲੱਗਿਆ ਜੀ, ਫਿਰ ਜਦ ਪਾ ਦੂਏ ਦੇ ਦੂਆ ਪਾਰਟੀਆਂ ਖੜ੍ਹ ਜਾਂਦੀਆਂ, ਫਿਰ ਕਿੱਥੇ ਅਗਲੇ ਲਾਗ ਲੱਗਣ ਦਿੰਦਾ ਅਗਲਾ। ਅਗਲਾ ਕਹਿੰਦਾ ਚੱਲ ਬਾਈ।
ਅੰਕਲ ਜੀ, ਕਿਸਾਨ ਆਗੂ ਡ- ਡੱਲੇਵਾਲ ਨੇ ਜਿਹੜੇ ਮਰਨ ਵਰਤ ਤੇ ਬੈਠੇ ਨੇ, ਕੇਂਦਰ ਗੱਲ ਨਹੀਂ ਸੁਣ ਰਹੀ, ਲੱਗਦਾ ਕੁਝ ਬਣੂਗਾ?
ਕੋਈ ਪਤਾ ਨਹੀਂ ਜੀ ਲੱਗਦਾ।
ਪਰ ਸੰਘਰਸ਼ ਸਹੀ ਕਰ ਰਹੇ ਨੇ।
ਹਾਂ, ਉਹ ਤਾਂ ਠੀਕ ਆ।
ਕਿਸਾਨਾਂ ਦੇ ਹਾਲਾਤ ਕਿਵੇਂ ਨੇ ਤੁਹਾਡੇ ਹਿਸਾਬ ਨਾਲ?
ਕਿਸਾਨਾਂ ਦੇ ਜੀ ਹੁਣ ਕਿਹੜਾ ਮੰਗਾਂ ਮੰਗਦੇ ਆ, ਉਹ ਦਿੰਦੇ ਨਹੀਂ ਹੈਗੇ। ਉਹਨਾਂ ਦਾ ਹੁਣ ਉਹ ਹੋਈ ਜਾਂਦਾ ਗਾਂ ਦੇ ਗਾਹਾਂ ਬਸ, ਆਹ ਹੁਣ ਕੰਮ ਆ ਬਸ। ਉਹ ਲੈ ਇਹਨਾਂ ਮੰਗਾਂ ਮੰਗਦੇ ਆ, ਉਹ ਮੰਗਾਂ ਦਿੰਦੇ ਨਹੀਂ।
ਠੀਕ ਹੈ। ਇੱਕ ਨਾ ਚੰਨੀ ਵੀ ਤਿੰਨ ਕੁ ਮਹੀਨੇ ਲਾ ਕੇ ਗਏ ਨੇ, ਉਹ ਠੀਕ ਕਰਕੇ ਗਏ ਨੇ ਕੰਮ ਕਾਰ, ਉਹਨਾਂ ਨੂੰ ਆਉਣਾ ਚਾਹੀਦਾ ਸੀ ਦੁਬਾਰਾ।
ਚੰਨੀ ਦਾ ਉਹਦੇ ਵਰਗੇ ਤਾਂ ਬੰਦੇ ਨਹੀਂ ਸਾਡੇ ਉਰੇ ਪੰਜਾਬ 'ਚ ਹੈਗਾ।
ਕੰਮ ਕਿਹੜਾ ਵਧੀਆ ਲੱਗਿਆ ਉਹਨਾਂ ਦਾ?
ਉਹਨਾਂ ਦਾ ਕੰਮ ਸਾਰੇ ਬਹੁਤ ਕਿਹੜੇ ਕਰਕੇ ਗਿਆ, ਬਹੁਤ ਠੀਕ ਕਰਕੇ ਗਿਆ। ਲੋਕ ਸਾਰੇ ਯਾਦ ਕਰਦੇ ਆ ਉਹਨੂੰ ਵੀ ਜੇ ਉਹ ਬਣ ਜਾਵੇ।
ਕਿ ਮੁੜ ਕੇ ਫਿਰ ਕਿਉਂ ਨਹੀਂ ਗੱਲ ਬਣੀ?
ਮੁੜ ਕੇ ਹੁਣ ਵੋਟਾਂ 'ਤੇ ਪਤਾ ਲੱਗੂਗਾ ਹੁਣ ਵੀ ਕਿਆ ਹੋਊਗਾ। ਹਾਂ।
ਤਾਂ ਇਹ ਸਨ ਪਿੰਡ ਬਲਾੜੀ ਖ- ਖੁਰਦ ਦੇ ਵੱਖ-ਵੱਖ ਲੋਕ, ਜਿਨ੍ਹਾਂ ਨੇ ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ ਆਪਣੀ ਰਾਏ ਰੱਖੀ ਹੈ, ਕਿਹੜੀ ਸਰਕਾਰ ਤੋਂ ਸੰਤੁਸ਼ਟ ਨੇ ਤੇ ਕਿਹੜੀ ਪਾਰਟੀ ਨੂੰ ਅੱਗੇ ਕੀ ਕੰਮ ਕਰਨੇ ਚਾਹੀਦੇ ਨੇ, ਇਹਦੇ ਮੁਤਲਕ ਰਾਏ ਰੱਖੀ ਹੈ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, nidar punjabi media, fatehgarh sahib.